ਟਾਈਮ ਹੋ ਗਿਆ ਸਾਢੇ ਅੱਠ। ਜੇ ਮੈਂ ਬਲੌਗ ਨਾ ਸ਼ੁਰੂ ਕਰਾਂ ਤੇ ਬਹੁਤ ਲੇਟ ਕਰਦੇ ਆ। ਅੱਜ ਮੈਂ ਇਹਨਾਂ ਨੂੰ ਸ਼ੁਰੂ ਕਰਕੇ ਦੇ ਜਾਣਾ ਬਲੌਗ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ Hp Nandra vlogs।
ਹਾਂਜੀ, ਆਟਾ ਗੁੰਨ ਰਹੇ ਹੋ?
ਮੈਂ ਕਿਹਾ ਆਟਾ ਗੁੰਨ ਦਵਾਂ, ਫਿਰ ਬਾਅਦ ਚ ਕੱਪੜੇ ਕੁੱਪੜੇ ਧੋ ਕੱਲ ਉਹ ਤਾਂ ਕਦ ਹੀ ਚੱਲ ਗਈ ਆ।
ਪਲਕ ਚਲ ਗਈ ਹੈ ਸਕੂਲ। ਮੈਂ ਉਹੀ ਕਹਿੰਦਾ, ਮੈਂ ਕਿਹਾ ਵੀ ਮੈਂ ਕਿਹਾ ਜੇ ਮੈਂ ਨਾ ਬਲੌਗ ਸ਼ੁਰੂ ਕਰਾਂ ਨਾ ਸਵੇਰੇ ਸਵੇਰੇ, ਤੇ ਬਲੌਗ ਬਾਰਾਂ ਇੱਕ ਵਜੇ ਤੋਂ ਪਹਿਲਾਂ ਸ਼ੁਰੂ ਨਹੀਂ ਕਰਦੇ ਹੈਗੇ।
ਬਸ ਹੁਣ ਕੱਪੜੇ ਧੋ ਕੇ, ਬਸ ਨਹਾ ਕੇ ਫਿਰ ਨਾਸ਼ਤਾ ਨੂਸ਼ਤਾ।
ਹਾਂ, ਤੇ ਅੱਜ ਮੈਂ ਕਿਹਾ ਵੀ ਮੈਂ ਬਲੌਗ ਸ਼ੁਰੂ ਕਰਦਾ ਆ ਤਾਂ ਕਿ ਟਾਈਮ ਸਿਰ ਹੋਵੇ ਤੇ ਬਲੌਗ ਥੋੜਾ ਜਿਹਾ ਬਣੇ ਤਾਂ ਸਹੀ, ਨਹੀਂ ਤੇ ਬਲੌਗ ਹੀ ਮੁੜ ਕੇ ਬਾਰਾਂ ਇੱਕ ਵਜੇ ਤੋਂ ਪਹਿਲਾਂ ਸ਼ੁਰੂ ਨਹੀਂ ਕਰਦੇ ਹੈਗੇ।
ਕੀ ਕਰੀਏ, ਟਾਈਮ ਹੀ ਨਹੀਂ ਲੱਗਦਾ ਹੈਗਾ।
ਲਓ ਜੀ, ਮੰਮੀ ਨਹਾਉਂਦੇ ਪਏ ਆ ਤੇ ਅੱਜ ਹਰਮਨ ਹੈ ਨਹੀਂਗਾ ਇੱਥੇ। ਹਰਮਨ ਵੀ ਗਿਆ ਆ ਤੇ ਘਰ ਸ਼ਾਂਤ। ਉਹ ਲੁਧਿਆਣੇ ਨਹੀਂ ਆਇਆ ਅਜੇ ਤੱਕ, ਅ- ਅ- ਅਜੇ ਤੱਕ ਹੀ ਉਹਨੇ ਮੇਰੇ ਸ਼ਾਮ ਤੱਕ ਆਊਗਾ, ਸ਼ਾਮ ਨੂੰ ਆਉਂਦਾ ਜਾਂ ਕੱਲ ਸਵੇਰੇ ਆਊਗਾ ਨਾ।
ਦੇਖੋ ਸ਼ਾਮ ਨੂੰ ਆਉਂਦਾ, ਕੱਲ ਨੂੰ ਆਉਂਦਾ, ਕੱਲ ਸਵੇਰੇ ਆਊਗਾ, ਪਤਾ ਨਹੀਂ ਹੁਣ।
ਹਾਂ, ਚਲੋ ਠੀਕ ਆ ਜੀ, ਕਰੋ ਕੰਮ ਫਿਰ ਬਾਕੀ।
ਹਾਂ, ਬਸ ਲੱਗੇ ਹੁਣ ਅਸੀਂ ਆਪਣਾ ਕੰਮ ਕਰਨ, ਆਟਾ ਗੁੰਨ ਕੇ ਰੱਖ ਦੇਣਾ ਆ।
ਹੋਰ ਹੋਰ ਆਂਟੀ ਦਾ ਆਇਆ ਫੋਨ? ਕੱਲ ਠੀਕ ਨਹੀਂ ਸੀ ਕੰਮ ਵਾਲੇ ਆਂਟੀ ਨਾ।
ਨਹੀਂ ਆਇਆ ਨਹੀਂ, ਮੈਂ ਉਹਨੂੰ ਉਡੀਕਦੀ ਸੀ, ਨਹੀਂ ਤਾਂ ਹੁਣ ਨੂੰ ਤਾਂ ਮੈਂ ਕਰਦੀ ਨੇ ਵਾਲ ਵੀ ਲੈਣਾ ਸੀ ਕੰਮ।
ਨਹੀਂ, ਮੇਰੀ ਗੱਲ ਸੁਣ, ਇੱਕ ਵਾਰੀ ਫੋਨ ਕਰਕੇ ਪੁੱਛ ਲੈਣਾ, ਜੇ ਤਾਂ ਉਹਨੇ ਆਉਣਾ ਫਿਰ ਤਾਂ ਠੀਕ ਆ, ਜੇ ਨਹੀਂ ਆਉਣਾ ਤਾਂ ਫਿਰ ਆਪਾਂ ਜੇ ਕਿ ਨਹੀਂ ਠੀਕ ਹੈ ਕਿ ਤੇ ਨਾ ਆਪਾਂ ਆਪ ਹੀ ਕਰ ਲਈਏ ਸਫਾਈਆਂ।
ਹਾਂ, ਮੈਂ ਕਿਹਾ ਅੱਠ ਵੱਜ ਗਏ, ਅੱਠ ਵੱਜ ਗਏ ਕਿ ਨੌ ਵੱਜ ਗਏ ਆ?
ਆ ਵੱਜ ਹੀ ਗਏ ਸਾਢੇ ਅੱਠ ਮੇਰੇ ਖਿਆਲ ਚ,
ਹਨਾ, ਫੇਰ ਤਾਂ ਸਾਢੇ ਅੱਠ ਹੋ ਗਏ ਹੋਣੇ, ਫੇਰ ਤਾਂ ਆ ਹੀ ਜਾਣਾ ਹੁਣ।
ਸਾਢੇ ਅੱਠ ਹੋ ਗਏ ਆ। ਤੇ ਜੇ ਨਾ ਆਉਣਾ ਹੁੰਦਾ ਤਾਂ ਆਂਟੀ ਤੇ ਫੋਨ ਕਰ ਦੇਣਾ ਸੀ ਨਾ।
ਫੋਨ ਕਰ ਦੇਣਾ ਸੀ ਆਂਟੀ ਨੇ ਮੈਨੂੰ।
ਹਾਂ, ਚਲੋ ਠੀਕ ਆ ਫਿਰ, ਓਕੇ ਓਕੇ।
ਚਲੋ ਮਿਲਦੇ ਆ ਫਿਰ, ਨਾਸ਼ਤਾ ਕਰ।
ਸਵਾ ਨੌ ਹੋ ਗਏ ਆ ਤੇ ਅਸੀਂ ਨਹਾ ਧੋ ਕੇ ਹੋ ਗਏ ਵਿਹਲੇ।
ਅੱਜ ਸਾਰੇ
ਮੈਂ ਹੀ ਬਣਾਉਣਾ ਅੱਜ ਹੋ ਰਿਹਾ ਜੀ, ਕੱਪੜੇ ਧੋ ਹੋ ਰਹੇ ਆ ਜੀ। ਤੇ ਮਾਤਾ ਦੇ ਦੇ ਕੀ ਕਰਦੇ ਆ, ਮਾਤਾ ਵੀ ਨਹਾ ਕੇ।
ਰੋਟੀ ਬਣਾਉਣ ਲੱਗੀ।
ਹਾਂ ਹਾਂਜੀ ਮਾਤਾ ਜੀ, ਹੋ ਗਿਆ ਪਾਠ?
ਹਾਂਜੀ, ਹਾਂ, ਪਾਠ ਹੋ ਗਿਆ।
ਚਲੋ ਹੁਣ ਕੀ ਕਰਨ ਲੱਗੇ?
ਮੈਂ ਪਾਣੀ ਪਾਉਣ ਲੱਗੀ ਵਾਟਰ ਕੂਲਰ ਤੇ, ਫਿਰ ਰੋਟੀ ਬਣਾਉਣੀ ਆ।
ਅੱਛਾ, ਵਾਟਰ ਕੂਲਰ 'ਚ। ਹਾਂ, ਵਾਟਰ ਕੂਲਰ 'ਚ ਪਾਣੀ ਪਾ ਕੇ ਤੇ ਫਿਰ ਰੋਟੀ ਰਾਟੀ ਬਣਾਉਂਦੇ ਆ, ਫਿਰ ਦੇਖਦੇ ਆ ਜੀ ਕੀ ਅੱਜ ਬਣਾਉਣਾ ਕੀ ਆ।
ਠੰਡਾ ਪਾਣੀ। ਦੇਖਦੇ ਹਾਂ ਕੀ ਬਣਾਉਣਾ, ਹਜੇ ਕੋਈ ਸਲਾਹ ਨਹੀਂ।
ਹਜੇ ਕੋਈ ਸਲਾਹ ਨਹੀਂ? ਹਾਂ, ਮਨਪ੍ਰੀਤ ਨੂੰ ਪੁੱਛਾਂ।
ਕੀ ਕਹਿ ਰਹੀ ਆ?
ਹਾਂਜੀ, ਕੀ ਸਲਾਹ ਹੈਗੀ ਅੱਜ, ਕੀ ਬਣਾਉਣਾ ਕੀ ਆ ਹੁਣ?
ਹਾਂਜੀ, ਦੁਪਹਿਰੇ
ਨਹੀਂ ਹੁਣ
ਆਲੂ ਬੈਂਗਣ ਦੀ ਸਬਜ਼ੀ ਪਈ, ਉਹ ਨਹੀਂ ਖਾਣੀ?
ਮਤਲਬ ਸਿੰਪਲ ਪਰੌਂਠੀਆਂ ਹੀ?
ਆਹ ਸਿੰਪਲ ਹੋ ਕੇ, ਹੋਰ ਕੀ ਖਾਣਾ?
ਓਕੇ ਓਕੇ, ਨਹੀਂ ਮੈਂ ਉਹਦਾ ਪੁੱਛਿਆ, ਮੰਮੀ ਕਹਿੰਦੇ ਵੀ ਸਲਾਹ ਹੈ ਨਹੀਂ ਕੋਈ ਵੀ ਅਜੇ।
ਨਹੀਂ, ਮੂਲੀਆਂ ਪਈਆਂ ਆ, ਜੇ ਮੂਲੀ ਵਾਲੀ ਰੋਟੀ ਬਣਾਣੀ ਮੰਮੀ ਮੂਲੀ ਵਾਲੀ ਬਣਾ ਲੈਣ, ਪਿਆਜ਼ ਵਾਲੀ ਬਣਾਣੀ ਪਿਆਜ਼ ਵਾਲੀ ਬਣਾ ਲੈਣ।
ਚਲੋ ਦੇਖਦਾ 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 ਪੁੱਛਦਾ ਹੈ ਮੈਂ ਤਾਂ। ਉਹ ਕਹਿੰਦੇ ਜਿਹੜੀ ਮਰਜ਼ੀ ਬਣਾ ਲਓ। ਦੁਪਹਿਰ ਦਾ ਨਹੀਂ, ਹੁਣ ਦੀ ਮੈਂ ਪੁੱਛਦਾ।
ਅੱਛਾ, ਹੁਣ ਦੀ ਹੁਣ ਤਾਂ ਕੋਈ ਰੋਟੀ ਪਰੌਂਠੀਆਂ ਪੱਕਣੀਆਂ, ਆਲੂ ਬੈਂਗਣਾ ਨਾਲ ਸਾਨੂੰ
ਹਾਂ ਹਾਂ ਹਾਂ, ਆ ਆ- ਆਲੂ ਬੈਂਗਣ ਨਹੀਂ? ਆ ਚਲੋ ਠੀਕ ਆ, ਇੱਦਾਂ ਕਰ ਲਓ ਫਿਰ ਆਲੂ ਬੈਂਗਣ ਨਾਲ।
ਹਨਾ। ਹੋਰ
ਓਕੇ ਓਕੇ, ਫਾਈਨਲ ਹੋ ਗਿਆ ਜੀ, ਆਲੂ ਬੈਂਗਣਾਂ ਨਾਲ ਹੀ ਖਾਣੀ ਹੈ ਪਲੇਨ ਸਿੰਪਲ ਰੋਟੀ, ਸਿੰਪਲ ਰੋਟੀ ਆਲੂ ਬੈਂਗਣਾਂ ਨਾਲ ਹੀ।
ਮੰਮੀ ਜੇ ਤੁਸੀਂ ਮੂਲੀ ਵਾਲੀ ਰੋਟੀ ਬਣਾ ਲਓ।
ਹੈ ਮਾਂ, ਕਹਿੰਦੇ ਮੂਲੀ ਵਾਲੀ ਬਣਾ ਲਓ।
ਮੂਲੀ ਵਾਲੀ ਬਣਾ ਲੈਂਦੇ ਹਾਂ।
ਚਲੋ ਮੂਲੀਆਂ ਵਾਲੀ ਬਣਾ ਲਓ ਫਿਰ। ਤੇ
ਕੀ ਹੁੰਦਾ ਆ?
ਹਾਂ।
ਪਤਾ ਕੀ, ਮੂਲੀਆਂ ਲੈ ਆਈ ਦੀਆਂ ਆ, ਇਹ ਇੱਕ ਇਹ ਇੱਕ ਅੱਧੀ ਮੂਲੀ ਪੈਂਦੀ ਆ ਰੋਟੀ ਦੇ ਵਿੱਚ, ਬਾਕੀ ਸੁੱਕ ਕੇ ਖਰਾਬ ਹੋ ਕੇ ਜਾਂਦੀਆਂ ਆ।
ਬਾਕੀ ਹਾਂ ਹਾਂ, ਚਲੋ ਆਪਾਂ ਦੇਖਦੇ ਹਾਂ ਬਲੌਗ ਆਪਣਾ ਹੁਣ ਲਾ ਕੇ। ਤੇ ਪਾਣੀ ਪਾਤਾ ਰੈਬਰ ਦੇ ਵਿੱਚ। ਮੌਸਮ ਅੱਜ ਬਾਹਰ ਥੋੜਾ ਜਿਹਾ ਵਧੀਆ ਆ, ਬਾਰਿਸ਼ ਦਾ ਲੱਗਦਾ ਜੇ ਆ ਜਾਵੇ ਤਾਂ। ਤੇ ਚਲੋ ਫਾਈਨਲ ਹੈ ਜੀ, ਮੂਲੀ ਵਾਲੀ ਰੋਟੀ ਬਣਾਇਓ ਹੈ।
ਠੀਕ ਹੈ, ਲੱਗੀ ਆ ਮੈਂ ਪਾਣੀ ਭਰ ਕੇ ਰੱਖ ਆਹੋ।
ਚਲੋ ਹਾਂ, ਫਰਿੱਜ ਲਿਆ ਮੈਂ ਰੱਖਾਂ, ਛੱਡ ਦਿਓ।
ਡੂਕੇ ਭਰ ਕੇ ਰੱਖ ਦਵਾਂ ਫਿਰ
ਲਓ ਜੀ, ਇਹਨੂੰ ਰੱਖੀਏ ਆਪਾਂ ਹੁਣ ਫਰਿੱਜ 'ਚ ਤੇ ਮਿਲਦੇ ਆ ਰੋਟੀ ਖਾਣ ਲੱਗੇ। ਆ ਗਈ ਹੈ ਸਾਡੀ ਮੂਲੀ ਵਾਲੀ ਰੋਟੀ, ਇਹ ਦਹੀਂ।
ਹੂੰ।
ਹਾਂਜੀ, ਹੋ ਗਿਆ ਕੰਮ ਕੁਮ ਫ੍ਰੀ ਸਾਰਾ?
ਹਾਂ, ਹੋਰ ਕੀ, ਹੁਣ ਦੁਪਹਿਰ ਦੀ ਰੋਟੀ ਸਬਜ਼ੀ ਦਾ ਦੇਖਾਂ ਕੀ ਬਣਾਉਣਾ।
ਚਲੋ ਆ ਗਿਆ ਹਰਮਨ ਦਾ ਵੀ ਫੋਨ ਆ ਗਿਆ ਆ।
ਹੁਣ ਆਇਆ?
ਆਹੋ, ਕਹਿੰਦਾ ਸੀ ਨਾ ਉਦੋਂ ਆਇਆ ਫੋਨ।
ਆਹੋ ਉਦੋਂ, ਹਾਂ ਉਦੋਂ ਆਇਆ ਸੀ ਫੋਨ, ਹਾਂ।
ਹਾਂ, ਰਾਤੀ ਕਹਿੰਦਾ ਤਿੰਨ ਵਜੇ ਸੁੱਤੇ ਅਸੀਂ ਤੇ ਸਵੇਰੇ ਉੱਠੇ ਲੇਟ ਆ।
ਹੂੰ।
ਹੁਣ ਕਹਿੰਦਾ ਚੱਲੇ ਆ ਬਾਜ਼ਾਰ ਤੇ ਘੁੰਮਣ ਫਿਰਨ।
ਚਲੋ ਕੰਮ ਆ ਲਓ ਜੀ, ਖਾਓ ਜੀ ਰੋਟੀ ਇੱਧਰ ਮੂਲੀ ਵਾਲੀ।
ਹਾਂਜੀ ਮਾਤਾ ਜੀ, ਕਿੱਦਾਂ? ਲਓ ਜੀ, ਹੁਣ ਰੋਟੀ ਪਾਣੀ ਖਾ ਕੇ ਆ ਮੂਲੀ ਵਾਲੀ ਤੁਸੀਂ ਤਾਂ ਖਾਣੀ ਦਹੀਂ ਨਾ, ਮੈਂ ਖਾਣੀ ਚਾਹ ਨਾ।
ਪਤਾ ਨਹੀਂ ਕਿੱਦਾਂ ਦੀਆਂ ਬਣੀਆਂ।
ਉਹ ਚਲੋ ਸਵਾਦ ਹੀ ਬਣੀਆਂ ਹੁੰਦੀਆਂ, ਕਦੇ ਇਦਾਂ ਦੀ ਹੋਈ ਵੀ ਆਪਣੇ ਘਰ ਕੋਈ ਚੀਜ਼ ਬਣੀ ਹੋਵੇ ਤੇ ਸਵਾਦ ਨਾ ਲੱਗੇ।
ਹਾਂ, ਦੁਪਹਿਰੇ ਦੇਖ ਦੁਪਹਿਰੇ ਦੇਖਦੇ ਆ ਕੀ ਬਣਾਉਣਾ।
ਚਲੋ ਮਿਲਦੇ ਆ ਜੀ ਰੋਟੀ ਪਾਣੀ ਖਾ ਕੇ ਦੁਪਹਿਰੇ। ਹਾਂ, ਉਹ ਕੁਝ ਕਹਿ ਗਈ ਸੀ ਅੱਜ, ਕਹਿੰਦੀ ਮੈਗੀ ਬਣਾ ਦਿਓ।
ਕਹਿੰਦੀ ਮਟਰਾਂ ਵਾਲੀ ਮੈਗੀ ਬਣਾਈਓ ਅੱਜ, ਤੇ ਬਾਕੀ ਦੇਖਦੇ ਆ ਸਮਾਨ ਸਮੂਨ ਲਿਆਣੇ ਤਾਂ ਬਣਾਉਣੇ ਆ।
ਹਾਂ।
ਉਦਾਂ ਦਾ ਆਲੂ ਆ ਉਹਦੀ ਤੇ ਬੈਂਗਣਾ ਦੀ ਸਬਜ਼ੀ ਪਈ ਕਿੰਨੀ, ਰਾਤੀ ਬਣਾਈ ਸੀ, ਖਾਣ ਵਾਲੇ ਕਿਹੜੇ ਸੀ ਆਪਾਂ, ਸਬਜ਼ੀ ਪਈ ਸ਼ਾਮੀ ਉਹ ਖਾ ਲਾਂਗੇ ਸਬਜ਼ੀ।
ਹਮ, ਚਲੋ ਬੈਂਗਣ ਦੀ ਸਬਜ਼ੀ ਪਈ ਅਜੇ। ਆਹੋ। ਹਾਂ, ਹੋਰ ਹੋਰ ਚਲੋ ਮਿਲਦੇ ਆ ਰੋਟੀ ਪਾਣੀ ਖਾ ਕੇ ਫੇਰ।
ਚਲੋ ਖਾ ਲਈ, ਭੁੱਖ ਲੱਗੀ।
ਆਹ ਭੁੱਖ ਲੱਗੀ ਹੋਈ ਆ।
ਹਾਂਜੀ, ਮੇਰੀ ਟੋਕਰੀ ਰੱਖਿਆ।
ਰੱਖਣ ਚੱਲਾ ਆ।
ਰੋਟੀ ਪਾਣੀ ਖਾ ਕੇ ਹੋ ਗਏ ਅਸੀਂ ਆ ਵਿਹਲੇ, ਹਨਾ?
ਹੋਰ ਕੀ।
ਹਲੇ ਆਂਟੀ ਨੇ ਅੱਜ ਆਪਾਂ ਜਲਦੀ ਵਿਹਲੇ ਹੋ ਗਏ ਨਾ ਮੰਮੀ, ਅੱਜ ਦਸ ਵਜੇ ਆਪਾਂ ਰੋਟੀ ਖਾ ਲਈ ਸੀ।
ਸਾਢੇ ਦਸ ਦਸ ਵਜੇ ਰੋਟੀ ਖਾ ਲਈ ਅੱਜ।
ਹਾਂ, ਤੇ ਅਸੀਂ ਲੱਗ ਪਏ ਇੱਕ ਮੂਵੀ ਦੇਖਣ, ਬਹੁਤ ਸੋਹਣੀ ਮੂਵੀ ਸੀਗੀ ਤੇ ਰਾਤ ਦੀ ਥੋੜੀ ਜਿਹੀ ਰਹਿੰਦੀ ਸੀ, ਅਸੀਂ ਕਿਹਾ ਸਵੇਰੇ ਸਵੇਰੇ ਦੇਖ ਲੈਂਦੇ, ਮੁੜ ਕੇ ਰਾਤ ਨੂੰ ਬਹੁਤ ਜ਼ਿਆਦਾ ਟਾਈਮ ਹੋ ਜਾਂਦਾ ਆ।
ਆਉਣ ਵਾਲੀ ਆ ਉਹ ਵੀ ਗਿਆਰਾਂ।
ਹੁਣ ਚੱਲਦੇ ਆ ਆਪੋ ਆਪਣੇ ਕੰਮਾਂ ਤੇ, ਠੀਕ ਆ।
ਹੋਰ ਕੀ, ਆਪਣੀਆਂ ਡਿਊਟੀਆਂ ਫੜੋ।
ਹੋਰ ਕੀ, ਇਹਨਾਂ ਨੇ ਚੱਲ ਜਾਣਾ ਦੁਕਾਨੇ ਹੁਣ। ਰੱਖਿਆ ਏ ਹੁਣ ਚੱਲ।
ਰਾਤ ਦੀ ਮੂਵੀ ਵੀ ਦੇਖ ਲਈ ਜਿਹੜੀ ਥੋੜੀ ਰਹਿ ਗਈ ਸੀ।
ਆਹੋ,
ਚਲੋ ਆਏ।
ਚੱਲੇ ਹੁਣ ਤੁਸੀਂ ਵੀ?
ਹੋਰ ਮੈਂ ਚੱਲਾਂ ਦੁਕਾਨੇ।
ਚਲੋ ਠੀਕ ਆ ਫਿਰ।
ਬਾਕੀ ਹੁਣ ਤੁਸੀਂ ਬਣਾ ਲਿਓ, ਮੈਂ ਸ਼ੁਰੂ ਕਰ ਦਿੱਤਾ ਅੱਜ, ਹਿਸਾਬ ਆ ਵੀ ਬਣਾ ਲਿਓ।
ਸਾਡੇ ਕੋਲ ਤਾਂ ਡੇਢ ਵਜੇ ਸ਼ੁਰੂ ਹੁੰਦਾ ਕਈ ਵਾਰੀ।
ਮੈਂ ਤਾਈਓ ਤਾਈਓ ਸ਼ੁਰੂ ਕਰਕੇ ਚੱਲਾਂ ਅੱਜ। ਮੈਂ ਕਿਹਾ ਜਦੋਂ ਦੇਖੋ ਬਾਰਾਂ ਇੱਕ ਵਜੇ ਦੋ ਵਜੇ ਸ਼ੁਰੂ ਕਰਦੇ ਆ, ਤੇ ਅੱਜ ਟਾਈਮ ਨਾਲ ਸ਼ੁਰੂ ਕਰਕੇ ਜਾਵਾਂ ਮੈਂ।
ਠੀਕ ਠੀਕ ਆ, ਪਹਿਲਾਂ ਆਪਣਾ ਬਲੌਗ ਦੇਖ ਲਈਏ ਜਿਹੜਾ ਅੱਜ ਵਾਲਾ ਆ।
ਆ ਜਿਹੜਾ ਅੱਜ ਪਾਇਆ ਉਹ ਦੇਖ ਲਓ, ਮੈਂ ਤਾਂ ਦੇਖ ਲਿਆ ਆ।
ਚਲੋ ਦੇਖਦੇ ਆ ਫਿਰ। ਓਕੇ। ਹਾਂਜੀ, ਕੱਪੜੇ ਪਾ ਦਈਏ ਸੁੱਕਣੇ। ਦੇਖੋ ਜੀ, ਅਸੀਂ ਸਾਰੀ ਇੱਧਰ ਸਫਾਈ ਕਰਕੇ ਗਏ। ਅੱਜ ਅਸੀਂ ਟੱਬ ਚੱਕੇ ਹੋਏ ਆ, ਹੁਣ ਜੇ ਬੱਦਲ ਹੋਇਆ ਤਾਂ ਫਿਰ ਸਾਨੂੰ ਰੱਖਣੇ ਪੈਣੇ, ਮੀਂਹ ਆਇਆ ਤਾਂ। ਲਓ ਜੀ, ਇੱਧਰ ਵੀ ਸਾਰੇ ਦੇਖੋ, ਇਹ ਸਾਡਾ ਕਣਕ ਵਾਲਾ ਡਰਮ। ਇੱਧਰ ਦੇਖੋ ਸਾਰੀ ਸਫਾਈ।
ਮੌਸਮ ਚੈੱਕ ਕਰ ਸਕਦੇ ਆ। ਦੇਖੋ ਜੀ, ਮੀਂਹ ਵਾਲਾ ਆ, ਮੀਂਹ ਨਹੀਂ, ਕਣੀਆਂ ਲੱਗੀਆਂ ਆ ਹਲਕੀਆਂ ਹਲਕੀਆਂ ਪੈਂਦੀਆਂ, ਪਰ ਬੱਦਲ ਬਹੁਤ ਜ਼ਿਆਦਾ ਹੋਇਆ ਆ। ਦੇਖਦੇ ਆ, ਬੱਦਲ ਜ਼ਿਆਦਾ ਹੋਇਆ ਤੇ ਪੱਲੂ ਨੂੰ ਫਿਰ ਗੱਡੀ 'ਚ ਲੈਣ ਜਾਣਾ ਪੈਣਾ, ਫਿਰ ਸਕੂਟਰੀ ਤੇ ਨਹੀਂ ਜਾ ਹੋਣਾ ਹੈਗਾ। ਚਲੋ ਜੀ, ਦੇਖੋ ਜੀ, ਮੀਂਹ ਤਾਂ ਵਾਹਵਾ ਹੀ ਪੈਣ ਡਿਆ ਆ, ਗਲੀ 'ਚ ਪਤਾ ਲੱਗਦਾ ਆ। ਤੇ ਚਲੋ ਜੀ, ਹੁਣ ਅਸੀਂ ਪਾ ਲਈਏ ਕੱਪੜੇ ਸੁੱਕਣੇ ਤੇ ਫਿਰ ਤੁਹਾਨੂੰ ਮਿਲਦੇ ਆ ਦੁਪਹਿਰੇ, ਬਣਾਉਂਦੇ ਆ ਜੋ ਵੀ। ਇੱਧਰ ਦੇਖੋ ਜੀ, ਹਰਮਨ ਦਾ ਕਮਰਾ, ਖਲਾਰਾ ਪਾਇਆ ਹੋਇਆ। ਤੇ ਲਓ ਜੀ, ਲਓ ਜੀ, ਟਾਈਮ ਹੋ ਗਿਆ ਸਵਾ ਬਾਰਾਂ ਹੋ ਚੱਲੇ ਆ ਤੇ ਸਾਡੇ ਸਫਾਈਆਂ ਹੋ ਗਈਆਂ ਆ, ਸਾਰਾ ਕੁਝ ਸਾਫ ਸੁਥਰਾ ਹੋ ਗਿਆ ਇੱਧਰ ਵੀ। ਤੇ ਮੰਮੀ ਕਰਦੇ ਪਏ ਆ ਪਾਠ। ਚਲੋ ਮਿਲਦੇ ਆ ਤੁਹਾਨੂੰ, ਬਣਾਉਂਦੇ ਆ ਅੱਜ ਫਿਰ ਮੈਗੀ ਤੇ ਮਿਲਦੇ ਆ ਫਿਰ ਤੁਹਾਨੂੰ ਦੁਪਹਿਰੇ।
ਕੀਤੀਆਂ ਨਾ, ਉੱਥੋਂ ਗੱਡੀ ਨਹੀਂ ਨਿਕਲ ਸਕਦੀ ਹੈਗੀ।
ਆ ਆ ਗਏ?
ਆਹੋ, ਵਿਸ਼ੂ ਨੇ ਸਾਰਿਆਂ ਨੇ ਟੇਢੀਆਂ ਕੀਤੀਆਂ, ਵਿਸ਼ੂ ਨੇ ਟੇਢੀ ਕਰਕੇ ਉਧਰ ਨੂੰ ਖੜੀ ਕੀਤੀ ਆ, ਜਿੱਥੋਂ ਆਪਾਂ ਉੱਪਰ ਦੀ ਮੋੜੀ ਉੱਥੋਂ ਵੀ ਨਹੀਂ ਨਿਕਲਣੀ ਗੱਡੀ।
ਕਿਹਨਾਂ ਨੇ ਗੱਡੀਆਂ ਖੜੀਆਂ ਕੀਤੀਆਂ? ਮੀਂਹ ਪੈਂਦਾ ਆ ਤੇ ਸਕੂਟੀ ਤੇ ਜਾਣਾ ਤੁਸੀਂ?
ਨਹੀਂ, ਉਹ ਸਕੂਟੀ ਤੇ ਜਾਣਾ, ਇਹਦਾ ਹੁਣ ਗਰਮੀ ਹੋਈ, ਕਿਤੇ ਬਾਈ ਚਾਂਸ ਕੱਢਣੀ ਪੈ ਜਾਵੇ, ਕੀ ਕਰੂਗਾ ਬੰਦਾ?
ਚੱਲ ਅੱਜ ਸਕੂਟੀ ਤੇ ਲੈ ਆਈਓ ਕਿਹੋ ਵਿਸ਼ੂ ਨੂੰ ਤੁਸੀਂ।
ਨਾ ਮੈਂ ਪ੍ਰਿੰਸ ਨੂੰ ਲੱਗਾ ਫੋਨ ਕਰਨ, ਹੁਣੇ ਹੀ ਵਿਸ਼ੂ ਨੂੰ ਫੋਨ ਕਰੇ ਤੇ ਗੱਡੀ ਆਪਣੀ ਸਹੀ ਕਰ, ਮੁੜ ਕੇ ਨਾ ਕਹੀਂ ਝੀਟ ਲੱਗ ਗਈ ਆ, ਕਿਉਂਕਿ ਮੇਰੀ ਗੱਡੀ ਪੁਰਾਣੀ, ਮੈਂ ਤਾਂ ਕੱਢ ਦੇਣੀ ਆ।
ਆਹੋ ਯਾਰ, ਪਤਾ ਕੀ ਆ, ਗਲੀ ਦੇ ਵਿੱਚ ਗੱਡੀਆਂ ਇਦਾਂ ਖੜੀਆਂ ਕਰਦੇ ਵੀ ਹੋਰ ਕਿਸੇ ਨੇ ਗੱਡੀਆਂ ਨਹੀਂ ਕੱਢਣੀਆਂ ਹੁੰਦੀਆਂ ਹੈਗੀਆਂ। ਮੈਨੂੰ ਨਹੀਂ ਸਮਝ ਲੱਗਦੀ ਨਾ ਲੋਕਾਂ ਦਾ, ਉਦਾਂ ਕਹਿ ਦਿੰਦੇ ਆ ਕਿ ਚਲੋ ਠੀਕ ਆ।
ਕੋਈ ਨਹੀਂ, ਮੈਂ ਕਰਦਾ ਫੋਨ ਨੂੰ। ਸਬਜ਼ੀ, ਉਹ ਸਬਜ਼ੀਆਂ ਲੈ ਆਇਆ।
ਭਾਬੀ ਚਾਹ
ਚਾਹ ਚਾਹ ਬਣਾਉਂਦੇ ਆ ਅੱਧੇ ਸਿੰਦੂਰ ਹਜ਼ਾਰ।
ਕੀ ਗੱਲ ਲੱਗੇ? ਅੱਛਾ ਅੱਛਾ, ਅਚਾਰ ਪਾਉਣਾ ਆ, ਥੋੜਾ ਜਿਹਾ ਪਾਉਂਦੇ ਆ ਨਾ।
ਹੈਲੋ, ਉਹ ਪ੍ਰਿੰਸ ਤੇਰੇ ਨਾਲ
ਆਹੋ, ਪੰਜ ਸੱਤ ਨਿੰਬੂ ਦਾ।
ਆ ਹਾਂ
ਉਹ ਲਿਆ ਕੇ ਰੱਖਤੀ ਆ ਫਰਾਈਡ ਤੇ ਆ ਮੈਗੀ ਲੈ ਆਂਦੀ ਆ।
ਰਾਈਟ, ਠੀਕ ਆ।
ਤੁਸੀਂ ਕੀ ਬਣਾਉਣ ਲੱਗੇ ਜੀ?
ਕੋਈ ਨਹੀਂ, ਚਾਰ ਪਾਉਣਾ।
ਨਿੰਬੂ ਦਾ ਥੋੜਾ ਜਿਹਾ, ਮੈਂ ਕਿਹਾ ਮੰਮੀ ਅਚਾਰ ਪਾ ਲਓ ਨਿੰਬੂ ਦਾ ਤੇ ਪਰੌਂਠੀ ਨਾਲ ਸਵਾਦ ਲੱਗਦਾ ਨਾ।
ਨਿੰਬੂ ਤੇ ਅਦਰਕ?
ਨਿੰਬੂ ਤੇ ਅਦਰਕ ਦਾ ਵਿੱਚ ਮਿਰਚਾਂ ਪਾ ਲੈਣੀ ਆ ਨਾ।
ਨਹੀਂ ਨਹੀਂ, ਵਧੀਆ ਵਧੀਆ ਵਧੀਆ। ਉਹ ਕੀਤਾ ਸੀ ਫੋਨ ਫੇਰ?
ਹੁਣ ਨਾ ਦੇਖ, ਅਦਰਕ ਕੱਚਾ ਕੱਚਾ ਜਿਹਾ ਆਉਂਦਾ ਆ।
ਹਾਂ, ਹਰਮਨ ਨੂੰ ਮੈਂ ਕਿਹਾ ਉਹਨੇ ਫੋਨ ਚੱਕਿਆ ਕਿ ਨਹੀਂ ਚੱਕਿਆ?
ਹਾਂ
ਕਹਿੰਦਾ ਚੱਕਿਆ ਫੋਨ। ਮੈਂ ਕਿਹਾ ਉਹਨੂੰ ਗੱਡੀ ਪਰੇ ਕਰ ਲੈਣੇ ਤੇ ਮੈਂ ਗੱਡੀ ਕੱਢਣੀ, ਛਿੱਲੀ ਜਾਣੀ ਗੱਡੀ, ਫੇਰ ਨਾ ਕਹੀਂ ਮੁੜ ਕੇ।
ਬੋਲਦੇ। ਦੇਖੋ, ਇੱਕ ਗੱਲ ਨਹੀਂ ਸਮਝ ਲੱਗਦੀ। ਦੇਖੋ, ਜੇ ਤੁਸੀਂ ਸਾਡੀ ਜਗ੍ਹਾ ਤੇ ਹੋਵੋ, ਦੇਖੋ ਹੁਣ ਪਿਛਲੇ ਘਰਾਂ ਵਾਲਿਆਂ ਨੇ ਗੱਡੀਆਂ ਲਾਈਆਂ ਜਿਹੜੀਆਂ ਮਹੱਲੇ ਦੇ ਵਿੱਚ, ਜਿਹੜੀਆਂ ਜਿਹੜੇ ਪਿੱਛੇ ਘਰ ਆ, ਉਹ ਗੱਡੀਆਂ ਕਿੱਦਾਂ ਕਿ ਗਰਾਊਂਡ ਤੋਂ ਇੱਕੋ ਹੀ ਰਸਤਾ ਆ ਨਾ ਸਾਰਿਆਂ ਨੂੰ।
ਚਲੋ ਅਸੀਂ ਗਰਾਊਂਡ ਥਾਣੀ, ਨਹੀਂ ਨਹੀਂ, ਅਸੀਂ ਗਰਾਊਂਡ ਥਾਣੀ ਕੱਢਦੇ, ਅਸੀਂ ਗਰਾਊਂਡ ਥਾਣੀ ਕੱਢਦੇ ਸੀਗੇ, ਤੁਸੀਂ ਗਰਾਊਂਡ 'ਚ ਖੜੀਆਂ ਕਰਨ ਲੱਗ ਪਏ, ਸਾਨੂੰ ਉੱਪਰ ਦੀ ਘੁਮਾ ਕੇ ਨਿਕਲ ਜਾਂਦੀ ਆ।
ਸੋਚ
ਹੁਣ ਤੁਸੀਂ ਉੱਪਰ ਦੀ ਘੁਮਾ ਕੇ ਵੀ ਨਿਕਲ, ਇਹ ਗੱਡੀ ਕਿਸੇ ਪਾਸੇ ਨਿਕਲਦਾ ਰਾਹ ਹੀ ਨਹੀਂ ਛੱਡਿਆ ਹੈਗਾ।
ਦੇਖੋ, ਦੋ ਤਿੰਨ ਇੱਕ ਘਰ ਦੀਆਂ ਗੱਡੀਆਂ ਖੜੀਆਂ, ਇੱਕ ਇਹਦੀ ਗੱਡੀ ਖੜੀ ਆ।
ਆਹੋ ਯਾਰ, ਜਿੰਨੀਆਂ ਮਰਜ਼ੀ ਖੜੀਆਂ ਰਹਿਣ ਗੱਡੀਆਂ, ਗੱਡੀਆਂ ਦੀ ਕੋਈ ਟੈਨਸ਼ਨ ਨਹੀਂ। ਕਮ ਸੇ ਕਮ ਜੇ ਕਿਸੇ ਦੂਜੇ ਬੰਦੇ ਨੇ ਗੱਡੀ ਕੱਢਣੀ, ਉਹਦਾ ਰਾਹ ਤਾਂ ਹੋਣਾ ਚਾਹੀਦਾ ਨਾ।
ਹੁਣ ਤੁਸੀਂ ਇਹ ਦੇਖ ਲਓ, ਜੇ ਮੀਂਹ ਹੁਣੇ ਮੀਂਹ ਲੱਗ ਜਾਵੇ ਜਾਂ ਧੁੱਪ, ਫਿਰ ਨਿਆਣੇ ਨੂੰ ਲੈਣ ਤਾਂ ਜਾਣਾ ਹੀ ਆ।
ਫੇਰ ਕੀ ਕਰਾਂਗੇ ਜੀ? ਆਹ
ਸਮਝ ਨਹੀਂ ਲੱਗਦੀ ਲੋਕਾਂ ਦੀ।
ਆਹਾ,
ਚਾਹ ਪੀਣੀ ਹੈ ਤੁਸੀਂ?
ਚਾਹ ਬਣਾ ਲਓ ਮਾੜੀ ਜੀ, ਪੀ ਲੈਂਦੇ ਆ।
ਜਿੰਨੀਆਂ ਮਰਜ਼ੀ ਲਾਓ ਗੱਡੀਆਂ, ਪਰ ਲਾਓ ਸਹੀ ਤਰੀਕੇ ਨਾਲ ਵੀ ਕੋਈ ਪਿਛਲਾ ਬੰਦਾ ਜੇ ਕਿਸੇ ਨੇ ਗੱਡੀ ਕੱਢਣੀ ਹੋਵੇ ਨਿਕਲ ਤੇ ਜਾਵੇ ਨਾ ਉਹਦੀ ਕਮ ਸੇ ਕਮ।
ਹਾਂ।
ਚਲੋ ਦੇਖਦੇ ਆ ਕੀ ਬਣਦਾ ਹੁਣ, ਜਾਂਦੇ ਅੱਜ। ਅੱਛਾ ਗੱਲ ਸੁਣ ਪਹਿਲਾਂ ਮੇਰੀ, ਉਹਦੀ ਅ, ਸਕੂਲ ਦੀ ਫੀਸ ਦੇ ਕੇ ਆਣੀ ਆ, ਡੇਟ ਲਾਸਟ ਆ ਹੁਣ, ਠੀਕ ਆ? ਮੈਂ ਅੱਜ ਫੀਸ ਦੇ ਆਣੀ ਆ ਤੇ ਟਿਊਸ਼ਨ ਦੀ ਵੀ ਦੇਣੀ ਆ। ਕਿੰਨੀ ਆ? ਆ ਲੈ ਹਲ, ਇਹ ਅੱਜ ਭੇਜ ਦਿਓ।
ਤੇ ਮੈਂ ਪਰ ਉਹਦਾ ਇੱਕ ਗੱਲ ਆ, ਮੈਡਮ ਦੀ ਇੰਨੀ ਸਿਫਤ ਆ, ਦੇਖ ਲਓ ਅੱਠ ਤਰੀਕ ਤੋਂ ਜਾਣਾ ਸਟਾਰਟ ਕੀਤਾ ਸੀ ਇਹਨੇ, ਹਨਾ?
ਹੂੰ ਆਹਾ ਹਾਂ ਹਾਂ ਨੌ।
ਅੱਠ ਨੂੰ ਹੋ ਗਿਆ, ਅੱਜ ਨੌਂ ਹੋ ਗਈ ਆ, ਨੌਂ ਕੋ ਨੌਂ ਹੋ ਗਈ, ਭਾਵੇਂ ਦਸ ਗਿਆਰਾਂ ਹੋ ਜਾਵੇ, ਮੈਡਮ ਨੇ ਕਦੀ ਫੀਸ ਦਾ ਨਹੀਂ ਕਿਹਾ ਹੈਗਾ, ਕਿਉਂਕਿ ਇੱਕ ਅੱਧਾ ਦਿਨ ਹੀ ਉੱਪਰ ਥੱਲੇ ਹੁੰਦਾ, ਕਿਸੇ ਵੇਲੇ ਤੁਹਾਨੂੰ ਚੇਤਾ ਹੀ ਭੁੱਲ ਜਾਂਦਾ ਆ।
ਨਹੀਂ, ਉਹ ਮੈਂ ਪ- ਹਾਂ ਉਹ ਨਹੀਂ ਕੋਈ ਚੱਕਰ ਨਹੀਂ, ਮੈਡਮ ਨੂੰ ਪਤਾ ਇਹਨਾਂ ਦੀ ਫੀਸ ਰੁਕਦੀ ਨਹੀਂ ਹੈਗੀ, ਆਪ ਹੀ ਆ ਜਾਣੀ ਆ।
ਪਰ ਹਾਂ ਮੈਡਮ, ਪਰ ਇੱਕ ਗੱਲ ਆ, ਕਿਉਂਕਿ ਅੱਜ ਤੱਕ, ਹਾਂ, ਸੈਕਿੰਡ ਕਲਾਸ ਤੋਂ ਲੱਗੀ ਮੈਡਮ ਪਤਾ ਕੀ ਕਹਿੰਦੇ?
ਸਿਫਤ ਦਾ ਅੱਜ ਅੱਜ ਤੱਕ ਦੂਜੀ 'ਚ ਪੜ੍ਹਦੀ ਸੀ ਉਹ ਤੇ ਅੱਜ ਸੱਤਵੀਂ 'ਚ ਹੋ ਗਈ ਆ।
ਮੈਡਮ ਕਹਿੰਦੇ ਪਲਕ ਸਾਰੇ ਬੱਚੇ ਕੋਈ ਹਟ ਗਿਆ, ਕੋਈ ਨਵੇਂ ਆ ਗਏ, ਤੂੰ ਦੂਜੀ ਕਲਾਸ ਦੀ ਇੱਥੇ ਘੁੰਮੀ ਜਾਂਦੀ ਆ।
ਆ ਦੂ ਦੂਜੀ ਕਲਾਸ ਦੀ ਕਹਿੰਦੀ ਇੱਥੇ ਹੀ ਘੁੰਮੀ ਜਾਂਦੀ ਆ, ਦੂਜੀ ਕਲਾਸ ਤੋਂ ਸੱਤਵੀਂ ਕਲਾਸ ਤੇ ਹੋ ਗਈ ਆ।
ਕਹਿੰਦੀ ਮੈਂ
ਅੱਜ ਤੱਕ ਉਹਨਾਂ ਨੇ ਕਦੇ ਇਹ ਨਹੀਂ ਕਿਹਾ ਕਿ ਆਪਣੀ ਫੀਸ ਤੂੰ ਲੈ ਕੇ ਆਈ ਜਾ ਕੇ।
ਉਹਦਾ ਵੀ ਆਪਾਂ
ਪਰ ਅੱਛਾ ਕਈ ਵਾਰੀ ਇੱਕ ਇੱਕ ਅੱਧੀ ਵਾਰੀ ਆਪਣੀ ਪੰਜ ਪੰਜ ਸੱਤ ਸੱਤ ਦਿਨ ਲੇਟ ਵੀ ਹੋਈ ਆ।
ਦੇ ਲੇਟ ਕੇ ਕਈ ਵਾਰੀ ਆਪਾਂ ਨੂੰ ਦਿਮਾਗ ਚੋਂ ਨਿਕਲ ਜਾਂਦਾ, ਪਰ ਉਹਨੇ ਕਦੀ ਮੈਡਮ ਨੇ ਸੁਨੇਹਾ ਨਹੀਂ ਦਿੱਤਾ ਹੈਗਾ ਕਿ ਫੀਸ ਆ ਨਾ ਤੁਸੀਂ ਦੇ ਦਿਓ।
ਆਹੋ ਕਦੇ ਫੀਸ ਨਹੀਂ ਮੰਗ ਕਿਹਾ ਨਹੀਂ ਉਹਨਾਂ ਨੇ। ਹਾਂ ਹੂੰ ਆਹ ਚਲੋ ਆਹ ਚੱਲ ਹੁਣ ਇਦਾਂ ਕਰੀ ਆ, ਸ਼ਾਮੀ ਉਹਨੂੰ ਦੇ ਦੀ ਐ ਸਕੂਲ ਵਾਲੀ, ਮੈਂ ਹੁਣ ਫੀਸ ਦੇ ਆਣੀ ਨਾਲ ਹੀ ਜਾ ਕੇ।
ਤੇ ਕਹਿੰਦੀ ਤੂੰ ਹਲੇ ਪਲਕ ਇੱਥੇ ਘੁੰਮੀ ਜਾਂਦੀ ਆ। ਮੈਂ ਕਿਹਾ ਹਲੇ ਤਾਂ ਮੈਡਮ ਨੇ ਹਾਲੇ ਤਿੰਨ ਸਾਲ ਹੋਰ ਪੜ੍ਹਨਾ ਆ, ਚਾਰ ਸਾਲ ਉਹਨੇ। ਠੀਕ ਆ।
ਆ ਗਈ ਚਾਹ?
ਹੋਰ ਕੀ।
ਲਓ ਜੀ ਲੱਗੇ ਚਾਹ ਪੀ।
ਚਲ।
ਆਹ ਮਟਰ ਮਟਰ ਚਾਹ ਨਾ ਖਾਣੇ
ਆਹੋ, ਮੈਗੀ
ਆ, ਨਵਾਂ ਹੀ ਤਰੀਕਾ ਚਾਹ ਨਾਲ ਮਟਰ ਖਾਣ ਦਾ ਹੈ।
ਓਏ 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 ਹੋਏ।
ਮੈਗੀ ਚ ਪਾਏ।
ਨਹੀਂ ਮੈਗੀ ਵਾ, ਮੈਨੂੰ ਪਤਾ ਮੈਗੀ ਵਾਸਤੇ ਉਹ ਮਟਰ ਕੱਢਦੇ ਪਏ ਆ।
ਹੂੰ ਖਾ ਵੀ ਸਕਦੇ ਆ, ਦੇਖੋ।
ਮੈਂ ਤਾਂ ਉਦਾਂ ਕਹਿੰਦਾ ਵੀ ਪਤਾ ਨਹੀਂ ਆ, ਦੇਖੋ ਨਾ ਇਹ ਅੱਜ ਤੱਕ ਜਿੱਦਾਂ ਲੈ ਕੇ ਆਏ ਆ। ਹਾਂ ਮਟਰ ਖਾ ਕੇ ਉੱਤੇ ਚਾਹ ਪੀ ਲੈਣੀ, ਸ਼ਾਬਾਸ਼।
ਆਹੋ।
ਲਿਆ ਕੇ ਲਿਆਂਦੇ ਨੇ।
ਮੈਂ ਕਿਹਾ ਜਿੱਦਾਂ ਦੇਖ ਆਏ ਸੀਗੇ
ਮੇਰੀ ਗੱਲ ਸੁਣੋ, ਜਿਹੜੇ ਦੰਦ ਸਾਡੇ ਦੁਖਦੇ ਸੀਗੇ, ਜਿੱਦਾਂ ਤੱਤੇ ਠੰਡੇ ਹੋ ਜਾਣੇ, ਉਹ ਦੰਦ ਅਸੀਂ ਭਰਾ ਕੇ ਉਹਦੇ ਤੇ ਕੈਪ ਚੜਾ ਲਏ, ਹੁਣ ਉਹ ਕਿੱਥੋਂ ਦੁਖਣੇ?
ਤੱਤਰ ਠੰਡੇ ਦਾ ਕੰਮ ਹੀ ਕੋਈ ਨਹੀਂ, ਹੁਣ ਟੈਨਸ਼ਨ ਕੋਈ ਨਹੀਂ।
ਖਤਮ ਹੀ ਹੋ ਗਏ ਤੇ ਭਾਵੇਂ ਤੁਸੀਂ ਜੋ ਮਰਜ਼ੀ ਖਾਈ ਜਾਓ।
ਮੈਂ ਕਿਹਾ ਅੱਜ ਬਲੌਗ ਆ ਬਲੌਗ ਜਿਹਾ ਲੈ ਦੇਣਾ, ਮਟਰ ਚਾਹ ਮਟਰਾਂ ਨਾਲ ਚਾਹ ਪੀਤੀ। ਚਲੋ ਮਿਲਦੇ ਆ ਚਾਹ ਚੂ ਪੀ ਕੇ ਹੁਣ ਤੇ ਚੱਲਦੇ ਆ ਕੁੜੀ ਨੂੰ ਲੈਣ। ਹਜੇ ਉਦਾਂ ਟਾਈਮ ਹੋਇਆ ਇੱਕ ਵੱਜ ਕੇ ਦਸ ਮਿੰਟ, ਹਜੇ ਬਹੁਤ ਟਾਈਮ ਪਿਆ ਆ, ਹਜੇ ਆਪਾਂ ਜਾਣਾ ਦੋ ਵਜੇ ਜਾਣਾ ਆ ਕਿਉਂਕਿ ਛੁੱਟੀ ਲੇਟ ਹੋਣ ਲੱਗ ਪਈ ਹੁਣ। ਹੁਣੇ ਤਿੰਨ ਹੋਏ ਤੇ ਅਸੀਂ ਆਏ ਆ ਤੇ ਆਂਦੇ ਹੀ ਰਸੋਈ 'ਚ ਗਈ, ਆਪੀ ਪਾਈ ਤੇ ਇੰਨੀ ਕੁ ਚੱਕ ਕੇ ਲੈ ਆਈ ਆ।
ਤੈਨੂੰ ਪਤਾ ਨਾ ਮੈਂ ਹਮੇਸ਼ਾ ਖਾਂਦੀ ਹੁੰਦੀ ਹਾਂ ਜਦੋਂ ਬਣਦੀ ਹੁੰਦੀ।
ਖਾਂਦੀ ਤਾਂ ਹੁੰਦੀ ਆ, ਪਰ ਸਬਰ ਕਰੋ, ਸਾਰੇ ਜਣੇ ਇਕੱਠੇ ਖਾਂਦੇ ਆ।
ਹਾਂ।
ਗਰਮਾ ਗਰਮ ਮੂੰਹ 'ਚ ਪਾ ਕੇ ਤੇ ਆਹ, ਸ਼ਾਬਾਸ਼ ਏ ਤੇਰੇ।
ਸਿੱਧੀ ਰਸੋਈ 'ਚ ਵੜੀ ਲੂਣ ਲਾਣ ਕਿੱਦਾਂ ਦਾ?
ਆ ਸਿੱਧੀ ਰਸੋਈ 'ਚ ਬੜੀ ਆਂਦੇ ਹੀ
ਬਹੁਤ ਸਵਾਦ।
ਕੋਈ, ਮੈਂ ਕਿਹਾ ਸਿੱਧੇ ਆਂਦੇ ਰਸੋਈ 'ਚ ਬੜੀ। ਮਾਂ ਇਹਦੀ ਨੂੰ ਆ ਗਿਆ ਫੋਨ, ਉਹ ਕਰ ਰਹੀ ਆਪਣੀ ਫੋਨ ਤੇ ਗੱਲ। ਤੇ ਚਲੋ ਬਾਕੀ ਖਾਂਦੇ ਆ ਅਸੀਂ ਵੀ ਤੇ ਹੋਲਨ ਤੋਂ ਫਿਰ ਗੱਲ ਕਰ ਲਾਂ ਤਾਂ ਫਿਰ ਖਾਂਦੇ ਆ।
ਕਰ ਲਵੇ, ਕਰ ਲਵੇ।
ਓਕੇ ਓਕੇ ਆ ਗਈ ਹੈ ਜੀ, ਇਹਨੇ ਤਾਂ ਆਪਣੀ ਮੈਗੀ ਲਈ ਖਾ।
ਮੈਗੀ ਨਾਲ ਰੋਟੀ।
ਇੱਧਰ ਹੋ ਰਹੀ ਹੈ ਜੀ ਮੈਗੀ ਦੇ ਨਾਲ ਰੋਟੀ। ਇੱਧਰ ਮਾਤਾ ਸਾਡੀ ਮੈਗੀ ਖਾਂਦੀ ਨਹੀਂ ਹੈਗੀ। ਤੇ ਟੇਸਟ ਦੇਖਿਆ, ਟੇਸਟ ਦਾ ਬਹੁਤ ਪਰਫੈਕਟ ਟੇਸਟ ਆ ਵੀ। ਹਾਂਜੀ ਕਿੱਦਾਂ ਦਾ ਲੱਗਾ ਜੀ? ਅੱਜ ਮਜ਼ਾ ਨਹੀਂ ਨਾ ਆਇਆ ਕੋਕ ਤੋਂ ਬਿਨਾ? ਸਪਰਾਈਟ ਲਿਆਂਦੀ ਆ, ਕਹਿੰਦੀ ਮੈਂ ਉਹ ਦੇਖੋ ਸਪਰਾਈਟ ਲਿਆਂਦੀ ਆ, ਕਹਿੰਦੀ ਮੈਂ ਨਹੀਂ ਪੀਣੀ ਸਪਰਾਈਟ, ਮੈਂ ਕਹਿੰਦੀ ਕੋਕ ਪੀਣੀ ਆ। ਨਹੀਂ ਪੀਣੀ ਪਾਣੀ ਪੀ ਲਾ, ਪਾਣੀ ਪੀ ਲਾ ਫਿਰ।
ਵੀ ਨਹੀਂ ਆ।
ਕੋਕ ਨਹੀਂ ਮਿਲਣੀ, ਗੱਲ ਖਤਮ ਬਸ।
ਸਪਰਾਈਟ ਪੀਣੀ ਤੇ ਗੱਲ ਕਰ।
ਮੈਂ ਸੰਡੇ ਨੂੰ ਪੀਊਂਗੀ ਕੋਕ।
ਆ ਸੰਡੇ ਨੂੰ ਪੀ ਲਈ। ਚਲੋ ਠੀਕ ਆ ਜੀ, ਮੈਂ ਵੀ ਲੱਗਾ ਖਾਣ ਹੁਣ।
ਸਾਢੇ ਪੰਜ ਹੋ ਗਏ ਆ ਤੇ ਹੁਣ ਮੰਮਾ ਤੇ ਦਾਦੀ ਪੀਣ ਲੱਗੇ ਚਾਹ।
ਚਾਹ।
ਅੱਛਾ।
ਆ ਕੀ ਲੱਗਾ ਬਾਂਹ ਨੂੰ?
ਕੀ ਲੱਗਾ?
ਪੇਂਟ।
ਪੇਂਟ ਲੱਗਾ।
ਧੋਣਾ ਪੈਣਾ।
ਕਿੱਥੇ ਲੱਗਾ?
ਹਾਂ
ਓਏ, ਤੇ ਦਾਦੀ, ਮੰਮਾ ਦਾ ਮੰਮਾ ਦਾ ਕੰਮ ਹੀ ਨਹੀਂ ਮੁੱਕਿਆ ਹਾਲ ਤੱਕ।
ਹਾਂ ਨਾ, ਮੈਂ ਤਾਂ ਹੁਣੇ ਬੈਠੀ ਕੱਪੜੇ ਕੁਪੜੇ ਲੈ ਕੇ ਆਈ ਆ ਚੱਕ ਕੇ। ਸਾਡੇ ਤਾਂ ਡੇਲੀ ਰੂਟੀਨ ਤੇ ਆਹੀ ਕੰਮ ਆ, ਰੋਟੀਆਂ ਖਾ ਲਈਆਂ, ਪਕਾ ਲਈਆਂ, ਕੱਪੜੇ ਧੋ ਲਏ, ਕੱਪੜੇ ਸੀ ਲਏ, ਬਸ ਆਹੀ ਕੰਮ ਆ, ਹੋਰ ਕੀ ਕੰਮ ਆ?
ਕਰੋ ਫਿਰ। ਹੂੰ ਕੱਪੜੇ ਧੋ ਲਏ।
ਤੂੰ ਕੀ ਕਰਦੀ ਆ? ਟਿਊਸ਼ਨ ਨਹੀਂ ਗਈ?
ਮੈਂ ਪੇਂਟਿੰਗ ਲੈ ਥੋੜੀਆਂ ਜਿਹੀਆਂ ਕਰਦੀ ਹਾਂ।
ਬਹੁਤ ਛੁੱਟੀਆਂ ਕਰਦੀ ਬੱਲੂ ਟਿਊਸ਼ਨ ਤੋਂ ਤੂੰ। ਪੇਪਰ ਆ ਗਏ ਆ ਮੋਰੇ, ਪਤਾ ਹੈ?
ਹਾਂਜੀ ਹਾਂਜੀ ਸਤੰਬਰ ਦੀ ਆ।
ਹੂੰ ਹੈ?
ਸਤੰਬਰ।
ਅਗਲੇ ਮਹੀਨੇ ਆ? ਕਿੰਨੀ ਤਰੀਕ ਦੇ?
ਪਤਾ ਨਹੀਂ, ਲਾਸਟ ਵਿੱਚ ਹੈ ਸਤੰਬਰ ਦੇ।
ਉਹ ਨਾਲੇ ਕਹਿੰਦੇ ਅਗਸਤ ਵਿੱਚ ਆ ਸਤਾਈ ਨੂੰ।
ਪਤਾ ਨਹੀਂ ਭਰਾਵਾ ਕਦੋਂ ਆ, ਕਿਸੇ ਨੂੰ ਨਹੀਂ ਪਤਾ ਹਾਲੇ ਤਾਂ ਨਾ ਕੋਈ ਵੀ ਪੇਪਰਾਂ ਪੇਪਰਾਂ 'ਚ ਧਿਆਨ ਨਹੀਂ ਹਾਲੇ ਤਾਂ ਐਕਟੀਵਿਟੀ 'ਚ ਧਿਆਨ ਹੈ ਸਾਰਿਆਂ ਦਾ।
ਹੂੰ ਹੂੰ ਹੂੰ
ਹੋਰ ਕੀ। ਚਲੋ ਪੀਓ ਫਿਰ ਚਾਹ ਚੂ।
ਚਲੋ ਠੀਕ ਆ ਫਿਰ, ਮਿਲਦੇ ਆ ਚਾਹ ਪੀ ਕੇ।
ਚਾਹ ਚੂ ਪੀਓ, ਚਾਹ ਚੂ।
ਲਓ ਜੀ, ਟਾਈਮ ਛੇ ਵੱਜ ਚੱਲਿਆ ਤੇ ਅਸੀਂ ਆ ਗਏ ਘਰੇ ਹੁਣ। ਇੱਧਰ ਚੱਲਦਾ ਸਿਲਾਈ ਦਾ ਕੰਮ ਤੇ ਇੱਧਰ ਉਹੀ ਮੈਗੀ। ਇੱਧਰ ਹੋਰ ਕੋਈ ਕੰਮ ਹੀ ਹੈ ਨਹੀਂਗਾ ਮੈਗੀ ਤੋਂ ਇਲਾਵਾ। ਤੇ ਚਲੋ ਮੰਮੀ, ਲਓ ਜੀ ਮੰਮੀ ਕਰ ਰਹੇ ਆ ਪਾਠ। ਤੇ ਚਾਹ ਚੂਹ ਪੀ ਲਈ ਤੁਸੀਂ?
ਹਾਂ, ਪੀਣੀ ਤੁਸੀਂ?
ਨਹੀਂ ਯਾਰ, ਮੇਰਾ ਮੇਰੇ ਅੱਜ ਜਲਨ ਜੀ ਫੇਰ ਹੋ ਰਹੀ ਆ, ਚਾਹ ਨਹੀਂ ਪੀਣੀ ਮੈਂ।
ਕਿਉਂ, ਤੁਸੀਂ ਕਹਿੰਦੇ ਕੀ ਖਾ ਲਿਆ ਜਿਹੜਾ ਏਦਾਂ?
ਪਤਾ ਨਹੀਂ ਖਾਦਾ ਕੁਛ ਨਹੀਂ ਹੈਗਾ, ਪਰ ਵੈਸੇ ਹੀ ਹੁਣ ਲੱਗ ਪੈਂਦੀ ਯਾਰ।
ਹਾਂ,
ਹਾਂ ਮੋਟੀ, ਕਿੱਦਾਂ ਆ ਗਿਆ ਤਾਂ ਸੂਟ ਆ?
ਮੰਮੀ ਦਾ ਹੀ ਆ।
ਓਕੇ, ਆਪਣੇ ਕਰ ਰਹੇ ਹੋ?
ਆਹੋ, ਮੰਮੀ ਨੇ ਕਟਿੰਗ ਕੀਤਾ ਵੀ ਆ ਸੀਗਾ, ਮੈਂ ਕਿਹਾ ਪਹਿਲਾਂ ਇਹ ਬਣਾ ਲਵਾਂ ਨਾ, ਫਿਰ ਬਾਅਦ ਚ ਕਟਿੰਗ ਕਰਾਂਗੇ।
ਚਲੋ ਚਲੋ ਠੀਕ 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 ਠੀਕ, ਓਕੇ ਜੀ, ਓਕੇ।
ਹੁਣ ਮੰਮਾ ਦਾ ਸਿਲਾਈ ਦਾ ਕੰਮ ਹੋ ਗਿਆ ਤੇ ਮੰਮਾ ਦਾ ਮਾਰਨ ਲੱਗੇ ਤੈਆਂ ਕੱਪੜੇ ਦੀਆਂ ਤੇ ਪਾਪਾ ਵੀ ਆ ਗਏ ਆ। ਪਾਪਾ ਕਿੱਦਾਂ?
ਪਾਪਾ ਕਿੱਦਾਂ?
ਇੱਕਦਮ ਫਸਟ ਕਲਾਸ।
ਪਾਪਾ ਉਹ ਪਾਪਾ ਤੁਹਾਡੇ ਵਾਸਤੇ ਚਿਪਸ ਰੱਖਿਆ ਸੀਗਾ।
ਰਹਿਣ ਦੇ, ਮੈਂ ਨਹੀਂ ਖਾਣਾ ਹੈਗਾ। ਸਾਰੇ ਖਾ ਖੂ ਕੇ ਮੇਰੇ ਵੱਲ ਰੱਖ ਦਿੰਦੀ ਆ, ਤੇ ਰਹਿਣ ਦੇ।
ਮੈਂ ਖਾ ਵੀ ਲਿਆ ਹੁਣ ਤਾਂ।
ਤੁਸੀਂ ਆਉਣ ਲੱਗਿਆ ਫੋਨ ਹੀ ਨਹੀਂ ਕੀਤਾ ਵੀ ਕੋਈ ਚੀਜ਼ ਮੰਗਵਾਉਣੀ
ਉਹੀ ਮੈਂ ਕਿਹਾ ਰਹਿਣ ਦੇ, ਮੇਰੇ ਵੱਲ ਰੱਖ ਦਿੰਦੀ ਆ।
ਪ੍ਰਸ਼ਾਦ ਪ੍ਰਸ਼ਾਦ ਚੜਾ।
ਹੋਵੇ, ਪ੍ਰਸ਼ਾਦ ਵੀ ਨਹੀਂ ਤੈਨੂੰ ਲੈ ਕੇ ਆਏ।
ਮੈਂ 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 ਪ੍ਰਸ਼ਾਦ ਲੈ ਲਵਾਂ ਨਹੀਂ, ਮਾੜਾ ਜਿਹਾ ਕੰਮ ਰਹਿੰਦਾ
ਹੁਣ ਮੰਮਾ ਮੈਂ ਨਹਾਉਣਾ ਫਿਰ।
ਕੱਲ ਲਿਆ ਦਿਓ ਕੋਈ
ਹੈ।
ਹੈਂ?
ਨਾ ਕੱਲ।
ਨਹੀਂ ਨਹੀਂ, ਲਿਆਉਣਾ, ਮਾੜਾ ਜਿਹਾ ਕੰਮ ਰਹਿੰਦਾ, ਕਰ ਲਵਾਂ।
ਹੈ ਮੰਮਾ, ਹੁਣ ਮੈਂ ਨਹਾ ਲਵਾਂ ਫਿਰ?
ਠੀਕ ਆ। ਹਾਂ ਹਾਂ ਪੁੱਤਰ, ਹੋਰ ਹੋਰ ਤੂੰ ਨਹਾ ਨਹਾ ਕੇ ਕੰਮ ਨਿਬੇੜ।
ਚਲੋ ਠੀਕ ਆ।
ਲਓ ਜੀ, ਅੱਠ ਵੱਜ ਚੱਲੇ ਆ, ਅਸੀਂ ਆਏ ਘਰ। ਇੱਧਰ ਲੱਗ ਰਹੀਆਂ ਕੱਪੜੇ ਦੀਆਂ ਤਹਿਆਂ।
ਰੱਖ ਕੇ ਅਲਮਾਰੀ 'ਚ।
ਕੈਮਰਾ ਕੀਤਾ ਹੋਇਆ ਇਹਨਾਂ ਨੇ ਫੇਰ ਗੰਦਾ, ਸਾਫ਼ ਕਰ ਲਈਏ। ਹਾਂ, ਹੁਣ ਹੋ ਗਿਆ ਸਾਫ਼। ਅੱਛਾ ਗੱਲ ਸੁਣੋ ਜੀ, ਇਦਾਂ ਮੇਰੀ ਰੋਟੀ ਨਾ ਅੱਜ ਬਣਾਈਓ ਫੇਰ।
ਪੱਖਾ ਚਲਾਈਓ ਪਹਿਲਾਂ।
ਹਾਂ, ਪੱਖਾ ਚਲਾਓ ਪਹਿਲਾਂ। ਆ ਲਓ, ਮੇਰੀ ਰੋਟੀ ਨਾ ਬਣਾਈਓ ਅੱਜ।
ਹਾਂ।
ਭੀਮ ਸ਼ਰਮਾ ਉਹਦਾ ਹੈਗਾ ਬਰਥਡੇ ਅੱਜ, ਉਹਨਾਂ ਨੇ ਫੇਰ ਸੱਦਿਆ ਆ। ਜੇ ਤਾਂ ਕੇਕ ਕੱਟ ਕੇ ਵਾਪਸ ਆ ਗਏ ਮੈਂ ਫੋਨ ਕਰ ਦੇਣਾ ਆ, ਤੇ ਜੇ ਰੋਟੀ ਖਾਣ ਚੱਲ ਗਏ ਤਾਂ ਵੀ ਫੋਨ ਕਰ ਦੂੰਗਾ ਵੀ ਪਕਾਉਣੀ ਕਿ ਨਹੀਂ ਪਕਾਉਣੀ।
ਹੂੰ ਦੇਖੋ ਜੀ, ਪੱਲੂ ਨੇ ਵੀ ਨਹੀਂ ਰੋਟੀ ਖਾਣੀ ਹੈਗੀ, ਰਹਿ ਗਏ ਮੈਂ ਤੇ ਮੰਮੀ।
ਹੂੰ ਤੁਸੀਂ ਤਾਂ ਮੰਮੀ, ਹਰਮਨ ਹੈ ਨਹੀਂਗਾ। ਹਰਮਨ ਦਾ ਫੋਨ ਆਇਆ?
ਹਰਮਨ ਦਾ ਹਰਮਨ ਦਾ ਫੋਨ ਕੀਤਾ ਸੀਗਾ ਉਹਨੂੰ ਤੇ ਕਹਿੰਦਾ ਮੈਂ ਸਵੇਰੇ ਆਉਂਗਾ।
ਹਾਂ, ਚਲੋ ਠੀਕ।
ਕਹਿੰਦਾ ਮੀਂਹ ਬੜਾ ਪੈਂਦਾ ਲੁਧਿਆਣੇ।
ਹਾਂ ਹਾਂ,
ਕਹਿੰਦਾ ਵੀਡੀਓ ਬਣਾਉਣ ਜਾਣਾ ਸੀਗਾ, ਮੀਂਹ ਬਹੁਤ ਪੈਂਦਾ ਆ, ਕਹਿੰਦਾ ਹੁਣ ਮੀਂਹ ਰੁਕੂਗਾ ਫਿਰ ਜਾਵਾਂਗੇ, ਤੇ ਹੁਣ ਕਹਿੰਦਾ ਸਵੇਰੇ ਆਵਾਂਗੇ।
ਓਕੇ ਓਕੇ ਓਕੇ, ਚਲੋ
ਮੈਂ ਕੋਈ ਗੱਲ ਨੀ, ਸਵੇਰੇ ਆ।
ਚਲੋ ਸਵੇਰੇ ਆ ਜਾਵੇ ਆਰਾਮ ਨਾਲ, ਕੋਈ ਚੱਕਰ ਨਹੀਂ। ਪਲਕ ਕਿੱਥੇ ਗਈ ਹੁਣ?
ਪਹਿਲਾਂ ਮੈਂ ਕਿਹਾ ਕੱਪੜੇ ਰੱਖ ਆਪਣੇ ਅਲਮਾਰੀ 'ਚ ਜਾ ਕੇ ਰੱਖਣ ਗਈ ਆ।
ਅੱਛਾ, ਕੱਪੜੇ ਅਲਮਾਰੀ 'ਚ ਰੱਖਣ ਗਏ ਆ।
ਆਹਾਂ, ਤੁਸੀਂ ਕਦੋਂ ਕੁ ਜਾਣਾ ਆ?
ਤੇ ਮੈਂ ਫਿਰ ਜਿੱਦਾਂ ਵੀ ਮੈਂ ਸਾਢੇ ਅੱਠ ਜਾਣਾ, ਸਾਢੇ ਅੱਠ ਦਾ ਟਾਈਮ ਦਿੱਤਾ ਉਹਨਾਂ ਨੇ, ਮੈਂ ਦਸ ਮਿੰਟ ਲੇਟ ਜਾਣਾ। ਪਹਿਲਾਂ ਮੈਂ ਤੁਹਾਨੂੰ ਲਿਆ ਕੇ ਦਿੰਦਾ ਪ੍ਰਸ਼ਾਦ, ਤੁਸੀਂ ਪ੍ਰਸ਼ਾਦ ਬਾਬਾ ਜੀ ਦੇ ਕਮਰੇ 'ਚ ਰੱਖੋ ਤੇ ਰਾਮ ਦੀ ਦੁਕਾਨ ਤੋਂ ਲੈ ਕੇ ਆਉਣਾ ਬਰਫੀ।
ਹਾਂ
ਖਾਣੀ ਮੋਟੀ ਹੈਂ?
ਹੂੰ
ਖਾਣੀ ਹੂੰ
ਕੱਪੜੇ ਰੱਖੇ ਹੀ ਆ? ਕੀ ਕਰੀ ਕੀ ਜਾਨੀ? ਹਾਂ ਕਰਦੀ ਆ?
ਯਾਰ ਕੁਛ ਨਹੀਂ,
ਨਹਾਉਣ ਲੱਗੀ ਆ,
ਨਹਾਉਣ ਲੱਗੀ ਆ?
ਨਹਾਉਣਾ
ਚੱਲੀ ਆ।
ਹਾਏ, ਨਹਾਉਣਾ ਆ, ਨਹਾਉਣ ਦਾ ਦਿ- ਦਿਲ ਨਹੀਂ ਕਰਦਾ ਹਨਾ? ਇਹ ਦਿਲ ਨਹੀਂ ਕਰਦਾ ਨਾ? ਕੀ
ਨਹਾਉਣਾ ਤਾਂ ਪੈਣਾ ਆ।
ਨਹਾਉਣਾ ਤਾਂ ਪੈਣਾ ਹੀ। ਇੱਕ ਦੁਬਾਰਾ ਬੋਲੀ, ਦੁਬਾਰਾ ਬੋਲੀ, ਇਧਰ ਇੱਧਰ ਇੱਧਰ।
ਨਹੀਂ ਨਹੀਂ ਬਸ ਨਹੀਂ ਨਹੀਂ, ਉਹ ਅ, ਦੋ ਸੈਕਿੰਡ ਇੱਧਰ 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 ਆਉਂਦਾ ਨਾ ਸਾਈਡ ਤੇ, ਉਹਨੂੰ ਐ ਕਰਕੇ ਪਿੱਛੇ ਕਰ ਲਓ।
ਚੱਲ ਚੱਲ ਬੋਲ ਹੁਣ। ਕਿਉਂ ਨਹੀਂ, ਦੁਬਾਰਾ ਬੋਲ।
ਉਹ ਪਿੱਛੇ ਦੇਖ ਲਓ ਨਾ ਦੁਬਾਰਾ। ਦੁਬਾਰਾ ਨਹੀਂ ਬੋਲਣਾ,
ਨਹਾਉਣਾ ਤਾਂ ਪੈਣਾ, ਨਹਾਉਣਾ ਤਾਂ ਪੈਣਾ।
ਨਹਾਉਣਾ ਤਾਂ
ਦੁਬਾਰਾ ਨਹੀਂ ਕਰਨਾ, ਪਿੱਛੇ ਐ ਕਰ ਲਿਓ ਐ।
ਆ ਪਿੱਛੇ ਐ ਕਰਕੇ ਪਿੱਛੇ ਕਰ ਲਓ। ਮੈਂ ਕਹਿੰਦਾ ਨਹੀਂ ਤਾਂ ਮੈਂ THUMBNAIL ਤੇ ਲਾ ਦੇਣਾ ਸੀ, ਨਹਾਉਣਾ ਤਾਂ ਪੈਣਾ ਹੀ ਆ, ਇਹੀ ਲਿਖ ਕੇ THUMBNAIL ਤੇ ਲਾ ਦੇਣਾ ਸੀ ਮੈਂ। ਹੁਣ ਵੀ ਮੈਂ ਇਹੀ ਲਾ ਦੇਣਾ ਲਿਖ ਕੇ, ਨਹਾਉਣਾ ਤਾਂ ਪੈਣਾ ਹੀ ਆ। ਚਲੋ ਠੀਕ ਆ ਜੀ, ਤੇ ਤੁਸੀਂ ਵੀ ਬਣਾ ਲਿਓ ਵਲੋਗ ਨੂੰ।
ਨਾ
ਮੈਂ ਮੈਂ ਦੇਖੂੰਗਾ ਉੱਥੇ ਜੇ ਸ਼ਾਇਦ ਉੱਥੇ ਥੋੜੀ ਜਿਹੀ ਵੀਡੀਓ ਬਣਾ ਕੇ ਲਿਆਵਾਂ, ਜੇ ਵੀਡੀਓ ਬਣਾ ਕੇ ਲਿਆਵਾਂ ਆਪਾਂ ਵਿੱਚੇ ਲਾ ਦੇਣੀ ਬਰਥਡੇ ਵਾਲੀ।
ਬੋਲ ਇਹ ਜੀ ਬੇਜੀ ਹਨਾ, ਮੈਂ ਨਾ ਢੇਊ ਦਾ ਅਚਾਰ ਉੱਪਰੋਂ ਲਾਇਆ।
ਹਾਂ ਹਾਂ
ਮੈਂ ਕਿਹਾ ਜਿਹੜਾ ਪਿਛਲੇ ਸਾਲ ਦਾ ਅੰਬ ਦਾ ਅਚਾਰ ਆ, ਮੈਂ ਕਿਹਾ ਮੰਮੀ ਪਹਿਲਾਂ ਦੇਖੀ, ਉਹ ਜਿਹੜਾ ਅੰਬ ਦਾ ਅਚਾਰ ਉਹ ਤਾਂ ਡੁੱਬਿਆ ਪਿਆ ਤੇਲ 'ਚ, ਬਿਲਕੁਲ ਸਹੀ ਆ।
ਹੂੰ
ਬੋਲਦੇ ਢੇਊ ਦਾ ਅਚਾਰ ਕੱਢਿਆ, ਇੰਨਾ ਟੇਸਟੀ, ਉਹਦੇ 'ਚ ਮਾੜਾ ਕੌੜਾਪਨ ਨਹੀਂ ਹੈਗਾ, ਉਹਦਾ ਟੇ ਸਵਾਦ ਹੀ ਬੜਾ ਵਧੀਆ ਹੋ ਗਿਆ ਆ।
ਸਵਾਦ ਹੀ ਬੜਾ ਵਾ।
ਢਿਊ ਦਾ ਪਿਆ, ਤੁਸੀਂ ਢਿਊ ਦਾ ਦਿਓ ਅਚਾਰ ਦਾ, ਜਦੋਂ ਸਵੇਰੇ ਸਵੇਰੇ ਦਿਆ ਕਰੋ।
ਓਹੋ, ਹੁਣ ਮੈਂ ਢੇਊ ਦਾ ਅਚਾਰ ਉੱਪਰੋਂ ਕੱਢਿਆ, ਅੱਜ ਮੈਂ ਡੱਬੀ 'ਚ ਸਵੇਰੇ ਪਰੌਂਠੀ ਨਾ ਖਾਈਓ ਕਿਤੇ ਬੋਲਦੇ ਹੈ ਜੀ।
ਡੱਬਾ ਭਰਿਆ ਪਿਆ ਵਾ।
ਮੈਨੂੰ ਪਤਾ ਹੀ ਨਹੀਂ, ਨਹੀਂ ਤਾਂ ਢਿਊ ਦਾ ਅਚਾਰ ਤਾਂ ਮੈਨੂੰ ਸਵਾਦ ਹੀ ਬੜਾ ਲੱਗਦਾ।
ਸੁਣੋ ਤੁਸੀਂ ਤੁਸੀਂ ਪਿਛਲੀ ਵਾਰ ਕਹਿੰਦੇ ਸੀ ਨਾ, ਜਦੋਂ ਪਿਛਲੇ ਸਾਲ ਪਾਇਆ ਸੀ, ਤੁਸੀਂ ਕਹਿੰਦੇ ਸੀ ਐਤਕੀ ਢੇਊ ਦੇ ਅਚਾਰ 'ਚ ਉਹ ਸਵਾਦ ਨਹੀਂ ਹੈਗਾ। ਉਹ ਪਿਆ ਰਿਹਾ ਪਿਆ ਰਿਹਾ, ਹੁਣ ਦੇਖਿਓ ਅਸੀਂ ਨਾ ਸ਼ਾਮੀ ਕੱਢ ਕੇ ਇੱਕ ਪੀਸ ਨਾ ਮੈਂ ਤੇ ਮੰਮੀ ਨੇ ਖਾ ਕੇ ਦੇਖਿਆ, ਬੋਲਦੇ ਕਿਤੇ ਉਹ ਸਵਾਦ ਆ।
ਨਾਲ ਲੈ ਜਾਵਾਂ ਢਿਊ ਦਾ ਅਚਾਰ, ਜੇ ਉੱਥੇ ਰੋਟੀ ਖਾਧੀ ਤਾਂ ਦੇਖ ਲੈ।
ਸੱਚੀ ਬਹੁਤ ਟੇਸਟੀ ਆ ਅਚਾਰ। ਮੰਮੀ ਕਹਿੰਦੇ ਟੀਕੂ ਨੂੰ ਕੱਢ ਕੇ ਦੇਵਾਂਗੇ, ਇਹ ਤਾਂ ਸ਼ੌਕੀਨ ਬੜਾ ਆ।
ਚਲੋ ਠੀਕ। ਨਹੀਂ ਨਹੀਂ ਨਹੀਂ, ਕੱਢ ਕੇ ਦਿਓ, ਮੈਂ ਤਾਂ ਖੁ- ਮੈਨੂੰ ਤਾਂ ਸਵਾਦ ਲੱਗਦਾ ਉਹ।
ਮੈਂ ਡੱਬੀ 'ਚ ਕੱਢ ਕੇ ਰੱਖਦੀ ਆ, ਹੁਣ ਕੱਲ ਸਵੇਰੇ ਪਰੌਂਠੀ ਨਾ ਖਾਈਓ।
ਔਰ ਚਲੋ ਠੀਕ ਆ, ਫਿਰ ਮੈਂ ਚੱਲ ਜਾਣਾ ਹੈ ਤੇ ਫਿਰ ਤੁਸੀਂ ਬਲੌਗ ਬਲੂਗ ਬਣਾ ਲਿਓ ਆਪੀ।
ਬਹੁਤ ਟੇਸਟੀ ਆ।
ਤੇ ਜੇ- ਮੈਂ ਉਹਦਾ ਉੱਥੇ
ਹਾਂ, ਅਸੀਂ ਹੁਣ ਦੇਖੋ ਜੀ, ਅਸੀਂ ਹੁਣ ਕੀ ਕਰਨਾ ਆ, ਮੈਂ ਤੇ ਮੰਮੀ ਨੇ ਇੱਕ ਰੋਟੀ ਮੰਮੀ ਨੇ ਖਾਣੀ ਆ, ਦੋ ਰੋਟੀਆਂ ਮੇਰੀਆਂ, ਪੱਲੂ ਨੇ ਖਾਣੀ ਨਹੀਂ ਹੈਗੀ ਰੋਟੀ। ਉਸ ਤੋਂ ਬਾਅਦ ਦੋ ਭਾਂਡੇ ਮਾਂਜ ਕੇ ਦੋਨੋਂ ਜਣੀਆਂ ਨੇ ਆ ਕੇ ਬਹਿ ਜਾਣਾ। ਤੁਹਾਨੂੰ ਡੀ ਤੁਹਾਨੂੰ
ਬਸ ਟੀਵੀ ਟੂਵੀ ਮਾੜਾ ਮੋਟਾ ਤੁਸੀਂ ਦੇਖਿਓ।
ਲੁੱਡੋ ਖੇਲਾਂਗੇ, ਲੁੱਡੋ।
ਆਹੋ,
ਤੁਹਾਨੂੰ ਡੀਕਣਾ ਆ ਵੀ ਤੁਸੀਂ ਕਦੋਂ
ਆਹੋ, ਮੈਂ ਉੱਥੇ
ਲੁੱਡੋ ਖੇਡਾਂਗੇ।
ਆਉਂਦੇ ਆ,
ਦੇਖੂੰਗਾ, ਜੇ ਉੱਥੇ ਸ਼- ਸ਼ਾਇਦ ਵੀਡੀਓ ਹੀ ਬਣੀ ਨਾ ਤੇ ਆਪਾਂ ਵਿੱਚ ਲਾ ਦੇਣਾ ਬਰਥਡੇ ਦਾ ਵੀ ਮਾੜਾ ਜਿਹਾ।
ਤੇ ਤੁ- ਤੁਹਾਨੂੰ ਡਿੱਕਾਂਗੇ, ਤੁਸੀਂ ਆਉਂਗੇ ਤੇ ਮਾੜੀ ਮੋਟੀ ਕੋਈ ਫਿਲਮ ਦੇਖਾਂਗੇ ਹਨਾ।
ਚਲੋ
ਫਿਰ ਕੱਲਿਆਂ ਨੇ ਹਰਮਨ ਵੀ ਨਹੀਂ ਹੈਗਾ ਸਾਡਾ, ਕੱਲਿਆਂ ਦਾ ਜੀ ਨਹੀਂ ਲੱਗਣਾ।
ਚਲੋ ਠੀਕ ਠੀਕ ਠੀਕ, ਇਹ ਤਾਂ ਹੈ। ਅੱਠ ਵਜੇ ਚੱਲੇ ਆ, ਬਸ ਅੱਧਾ ਘੰਟਾ ਹੋਰ ਆ, ਫਿਰ ਅੱਧਾ ਘੰਟਾ ਬਾਅਦ ਮੈਂ ਚੱਲ ਜਾਣਾ ਹੈ।
ਯਾਰ ਜਲਦੀ ਆ ਜਾਇਓ ਫਿਰ।
ਓਕੇ, ਹਾਂ ਮੈਂ ਕੋਸ਼ਿਸ਼ ਤਾਂ ਕਰੂੰਗਾ। ਪਤਾ ਹੀ ਯਾਰ, ਜਿਹੜੇ ਢਾਬੇ ਤੇ ਲੈ ਕੇ ਜਾਂਦੇ ਨਾ, ਉਹ ਢਾਬੇ ਤੇ ਟਾਈਮ ਬਹੁਤ ਲੱਗਦਾ, ਉੱਥੇ ਟਾਈਮ ਲੱਗਦਾ ਹੀ ਬਹੁਤ ਜ਼ਿਆਦਾ।
ਹਾਂ, ਉਹਨਾਂ ਨੇ ਜਦੋਂ ਕਿ ਜਲਦੀ ਚੱਲੋ ਤੇ ਵੀ ਟਾਈਮ ਕੱਢ, ਫਿਰ ਮੈਂ ਘਰ ਵੀ ਜਾਣਾ ਹੁੰਦਾ ਜਾਂ ਟਾਈਮ ਨਾਲ।
ਹਾਂ, ਉਹ ਪਹਿਲਾਂ ਸਾਢੇ ਅੱਠ ਦੁਕਾਨ ਤੋਂ ਉੱਥੇ ਸੱਦਿਆ ਉਹਨਾਂ ਨੇ, ਸਾਢੇ ਅੱਠ ਉੱਥੇ ਸਾਡੇ ਕੋਲ ਪੇਸਟਰੀਆਂ ਪੂਸਟਰੀਆਂ ਲੈ ਕੇ ਆਉਣੀਆਂ।
ਨੌ ਵੱਜ ਜਾਣੇ ਆ।
ਦੁਕਾਨ ਵਧਾਇਆ ਆ।
ਦੁਕਾਨ ਬਣਾਇਆ ਪੇਸਟਰੀਆਂ ਪੂਸਟਰੀਆਂ ਨਾ।
ਪਾਪਾ, ਇੱਕ ਪੇਸ਼ੀ ਮੇਰੀ।
ਉਹ ਪੇਸਟੀ ਮੈਂ ਕਿੱਥੋਂ ਲੈ ਕੇ ਆਊਂ?
ਨਹੀਂ ਤੇ ਮੈਂ ਆਪਾਂ
ਉੱਥੇ ਉੱਥੇ ਜੇ ਪੇਸਟੀਆਂ ਖਾਧੀਆਂ ਫੇਰ ਉਹ ਜਾਣਾ ਆ ਉੱਥੇ।
ਓਹੋ, ਕੱਲ ਸਵੇਰੇ ਨਾ, ਕੱਲ ਸਵੇਰੇ ਆਪਾਂ ਇੱਥੋਂ ਬੇਕਰੀ ਤੋਂ ਮੰਗਾ ਲਾਂਗੇ, ਸਾਰੇ ਜਣੇ ਮੰਗਾਵਾਂਗੇ ਆਪਣੇ ਲਈ, ਠੀਕ ਹੈ?
ਤੈਨੂੰ ਕੱਲ ਪੇਸਟੀ ਉੱਦਾਂ ਲਿਆ ਦੂੰਗਾ ਮੈਂ, ਖਾ ਲਈ। ਆ ਬੇਕਰੀ ਤੋਂ ਮੈਂ ਲੈ ਆਉਂਗਾ, ਸਾਰੇ ਜਣੇ ਖਾਵਾਂਗੇ, ਨਾਲੇ ਹਰਮਨ ਆ ਜਾਊਗਾ।
ਪਹਿਲਾਂ ਤੁਸੀਂ ਲੈ ਕੇ ਆਓ ਪ੍ਰਸ਼ਾਦ।
ਮੈਂ ਜਾਣਾ ਜਾਣਾ ਪ੍ਰਸ਼ਾਦ ਲੈ ਕੇ ਆਉਣਾ। ਚਲੋ ਠੀਕ ਆ, ਆ ਲਓ ਫੜੋ ਫੋਨ ਫਿਰ।
ਚਲੋ।
ਮਾਤਾ ਜੀ ਕਿਦਾਂ ਤਰਪਾਈ?
ਹੋਰ ਕੰਮ ਹੋਏ।
ਲਓ ਜੀ, ਟਾਈਮ ਮੇਰਾ ਹੋ ਗਿਆ, ਮੈਂ ਤਾਂ ਚੱਲਾਂ ਹੁਣ।
ਆ ਦੇਖੋ ਚਾਰ ਪਾਇਆ, ਦੇਖ ਕਿੰਨਾ ਸੋਹਣਾ ਲੱਗਦਾ।
ਤੇ ਆ ਅਚਾਰ ਇੰਨਾ ਕੀ ਪਾਇਆ?
ਥੋੜਾ ਥੋੜਾ ਜਿਹਾ ਹੀ ਪਾਣਾ ਸੀ।
ਨਿੰਬੂ ਤੇ ਮਿਰਚਾਂ ਤੇ ਨਿੰਬੂ ਅਦਰਕ।
ਇਹਦੇ ਵਿੱਚ ਮਿਰਚਾਂ, ਅਦਰਕ ਤੇ ਨਿੰਬੂ।
ਚਲੋ ਵਧੀਆ ਵਧੀਆ।
ਯਾਰ ਕਿੰਨਾ ਸੋਹਣਾ ਲੱਗਦਾ ਹੈ।
ਪਰ ਯਾਰ ਇਹਦੇ ਨਾਲ ਤੁਸੀਂ ਢਿਊ ਦਾ ਅਚਾਰ ਵੀ ਕੱਢਿਓ, ਠੀਕ ਆ?
ਹਾਂ ਹਾਂ, ਮੈਂ ਕਿਹਾ ਚਾਰ ਦੇਖਣ ਨੂੰ ਕਿੰਨਾ ਸੋਹਣਾ ਲੱਗਦਾ, ਦਿਲ ਕਰਦਾ ਸਾਰੇ ਖਾ ਜਾਈਏ, ਪਰ ਪਾ ਕਿੱਥੇ ਹੁਣ।
ਹਾਂ ਚਲੋ ਠੀਕ ਆ ਫਿਰ। ਹੁਣ ਮੇਰੀ ਗੱਲ ਸੁਣ, ਬੈਟਰੀ ਬਹੁਤ ਲੋ ਆ ਫੋਨ ਦੀ, ਹੁਣ ਦੁਬਾਰਾ ਹੱਥ ਨਹੀਂ ਲਾਉਣਾ ਹੈਗਾ ਫੋਨ ਨੂੰ, ਇਹਨੂੰ ਚਾਰਜ ਲਾ ਕੇ ਰੱਖ ਦੇ।
ਮੈਂ ਲਾ ਦੇਣਾ, ਮੈਂ ਲਾ ਨਹੀਂ ਚਾਰਜ ਹੁਣ, ਕੋਈ ਨਹੀਂ ਲਾ ਦਿੰਨੀ ਆ।
ਚੱਲ ਹਾਂ, ਚਾਰਜ ਲਾ ਕੇ ਰੱਖ ਦੇ, ਉਹਨੂੰ ਛੱਡ ਦਿਓ।
ਹੁਣ ਨੌ ਵੱਜ ਗਏ ਆ ਤੇ ਮੈਂ ਤਾਂ ਨਹਾ ਕੇ ਆ ਗਈ ਆ। ਤੇ ਮੰਮਾ ਕੀ ਕਰ ਰਹੇ ਹੋ?
ਹਾਂ, ਮੈਂ ਬਸ ਰੋਟੀ ਲੱਗੀ ਪਕਾਉਣ, ਮੈਂ ਤੇ ਦਾਦੀ ਨੇ ਖਾਣੀ, ਅਸੀਂ ਮੱਕੀ ਦੀ ਪਕਾ ਲੈਣੀ ਆਪਣੇ ਲਈ।
ਮੰਮਾ ਹਾਲੇ ਨੌ ਵਜੇ ਵੀ ਮੈਨੂੰ ਨੀਂਦ ਆ
ਨੀਂਦ ਆਉਂਦੀ ਹੈ? ਸੋ ਜਾ ਵੀ, ਨੀਂਦ ਆਉਂਦੀ ਹੈ ਤਾਂ ਜਾ ਸੋ ਜਾ, ਹੋਰ ਕੀ।
ਨੀਂਦ ਆਉਂਦੀ ਵੀ ਬਹੁਤ ਮੈਨੂੰ।
ਥੱਕ ਤੇ ਪਤਾ ਕੀ, ਸਵੇਰੇ ਜਲਦੀ ਉੱਠ ਜਾਣਾ ਨਾ ਪੁੱਤ ਤੂੰ।
ਇੱਕ ਤਾਂ ਹੁਣ ਮੈਂ ਨਹਾ ਵੀ ਲਿਆ ਆ ਤੇ ਹੋਰ ਵਧੀਆ ਨੀਂਦ ਆਣੀ ਹੁਣ। ਹੁਣ ਮੈਂ ਸੋ ਜਾਣਾ ਆ। ਅਗਲਾ ਵਲੌਗ ਫਿਰ ਤੁਸੀਂ ਆਪੇ ਹੁਣ ਬਣਾ ਲਿਓ, ਦੇਖ ਲਿਓ। ਸੱਚੀ ਬੜੀ ਨੀਂਦ ਆ ਰਹੀ ਆ।
ਕੋਈ ਗੱਲ ਨਹੀਂ। ਹੂੰ ਅਸੀਂ ਰੋ ਬਸ ਅਸੀਂ ਵੀ ਹੁਣ ਪੌਣੇ ਨੌ ਹੋਏ, ਪਾਪਾ ਨੂੰ ਪਤਾ ਨਹੀਂ ਹੈ ਨਾ।
ਹੁਣ ਮੈਂ ਲਾ ਲੈਣਾ ਹੁਣ ਚਾਰਜ ਤੇ। ਕਿਹੜੀ ਖਾਣ ਲੱਗੀ ਰੋਟੀ? ਮੁੱਕੀ ਮੁੱਲੀ ਵਾਲੀ?
ਮੱਕੀ ਦੀ ਪਕਾਉਣ ਲੱਗੇ ਆ। ਨਹੀਂ ਨਹੀਂ, ਸਬਜ਼ੀ ਬੈਂਗਣਾ ਦੀ ਨੀ ਜਿਹੜੀ ਪਈ ਆ, ਦਿਨੇ ਵੀ ਨਹੀਂ ਖਾਧੀ ਹੈਗੀ ਬੈਂਗਣਾ ਦੀ ਸਬਜ਼ੀ। ਹੁਣ ਮੈਂ ਤੇ ਮੰਮੀ ਆ ਤੇ ਅਸੀਂ ਦੋਨੋਂ ਜਣੇ ਅਸੀਂ ਬੈਂਗਣਾ ਦੀ ਸਬਜ਼ੀ ਮੱਕੀ ਰੋਟੀ ਖਾ ਲੈਣੀ ਆ, ਠੀਕ ਹੈ।
ਚਲੋ ਠੀਕ ਆ। ਹਾਂ ਓਕੇ ਓਕੇ ਠੀਕ ਆ। ਫਿਰ ਸਕੂਲੇ ਕੀ ਪਾਉਂਗੇ?
ਸਵੇਰੇ ਮੈਂ ਤੈਨੂੰ ਆਲੂ ਤੋੜ ਕੇ ਦੇਣੇ ਆ।
ਇੱਕ ਰੋਟੀ ਪਾਈਓ, ਆਲੂ ਨਾ ਆਲੂ ਜ਼ਿਆਦਾ ਪਾ ਦਿਓ।
ਮੈਂ ਹਾਂ ਮੈਂ ਤੈਨੂੰ ਸੁੱਕ, ਤੂੰ ਆਪੇ ਹੀ ਕਿਹਾ ਸੀ ਜੀਰੇ ਵਾਲੇ ਸੁੱਕੇ ਆਲੂ ਤੋੜ ਕੇ ਲਈਓ।
ਮੈਂ ਨਾ ਰੋਟੀ ਭਲਾ ਇੱਕ ਲੈ ਜਾਂਦੀ ਆਲੂ ਨਾਲ ਤੇ ਆਲੂ ਜ਼ਿਆਦਾ ਲੈ ਜਾਂਦੀ ਕਿਉਂਕਿ ਆਲੂ ਸਵਾਦ ਬਹੁਤ ਲੱਗਦੇ ਆ।
ਤੂੰ ਰੋਟੀ ਇੱਕੋ ਹੀ ਲੈ ਕੇ ਜਾਨੀ ਆ, ਅੱਜ ਜਿਹੜੀ ਰੋਟੀ ਪਾਈ ਤੂੰ ਖਾਧੀ ਨਹੀਂ। ਸਵੇਰੇ ਸਮਾਂ ਕਿ ਮੈਂ ਤੈਨੂੰ ਤਾਜ਼ੇ ਚੌਲ ਬਣਾ ਕੇ ਪਾਏ ਆ।
ਮੈਂ ਚਾਵਲ ਖਾ ਲਏ, ਉਹ ਮੈਂ ਖਾ ਲਏ ਸੀਗੇ।
ਮੈਂ ਤੈਨੂੰ ਨਾ ਸਵੇਰੇ ਸਵੇਰੇ ਉੱਠ ਕੇ ਪਹਿਲਾਂ ਆਲੂਆਂ ਨੂੰ ਤੜਕਾ ਲਾ ਦੇਣਾ ਆ, ਜੀਰੇ ਵਾਲੇ ਆਲੂ ਬਣਾ ਦੇਣੇ।
ਠੀਕ ਆ ਠੀਕ ਆ ਯਾਰ ਤੇ ਚਲੋ ਬਣਾਓ ਰੋਟੀ ਫਿਰ।
ਹੋਰ ਕੀ, ਬਸ ਲੱਗ।
ਕਮਰੇ 'ਚ ਵੀ ਆਈ ਸੀ ਤੇ ਮੰਮਾ ਹੁਣ ਤਾਂ ਫਟਾਫਟ ਫੁਰਤੀ ਮਾਰੀ ਤੇ ਛੇਤੀ ਰੋਟੀ ਲਾ ਵੀ ਲਈ।
ਹੋਰ ਕੀ ਆ ਲੈ ਮੈਂ ਰੋਟੀ ਰੱਖਣੀ
ਹਲੇ ਮੈਂ ਲੱਗੀ ਸੌਣ, ਮੰਮੀ ਨੇ ਰੋਟੀ ਲਾ ਵੀ ਦਿੱਤੀ ਇੰਨੀ ਛੇਤੀ।
ਤੂੰ ਕਹਿੰਦੀ ਮੈਂ ਨੀਂਦ ਆਈ ਹੈ। ਲੋ ਜੀ, ਆਲੂ ਬੈਂਗਣਾ ਸਬਜ਼ੀ ਨਾਲ ਦਹੀਂ
ਹਾਂ, ਆਲੂ ਬੈਂਗਣ ਸਬਜ਼ੀ ਖਾਣ ਲੱਗੇ। ਮੱਕੀ ਵਾਲੀ ਰੋਟੀ ਆਲੂ ਬੈਂਗਣਾ ਨਾਲ ਕੌਣ ਖਾਂਦਾ ਹੈ?
ਠੰਡਾ ਠੰਡਾ ਦੇ ਆਪਾਂ ਸਬਜ਼ੀ ਖਾ ਕੇ ਬਹੁਤ ਸਵਾਦ ਲੱਗਦੀ।
ਤੁਹਾਨੂੰ ਕੀ ਪਤਾ ਸਵਾਦ ਦਾ, ਹਨਾ ਵੀ?
ਤੁਸੀਂ ਕਦੇ ਖਾਧੀ ਨਹੀਂ?
ਹੂੰ।
ਤੁਹਾਨੂੰ ਕੀ ਪਤਾ ਕੀ ਸਵਾਦ ਹੁੰਦੇ ਆ।
ਬਿਲਕੁਲ।
ਖਾਓ ਖਾਓ। ਕੱਲ ਕੀ ਬਣਾਉਣਾ ਫਿਰ?
ਕੁਛ ਬਣਾਵਾਂਗੇ ਕੱਲ।
ਕੀ ਬਣਾਉਣਾ ਇਹ ਤਾਂ ਪੁੱਛਦੀ ਆ।
ਕੀ ਬਣਾਈਏ? ਤੂੰ ਦੱਸ, ਬੋਲ ਕੀ ਬਣਾਈਏ?
ਮਸ਼ਰੂਮ,
ਉਹ ਤਰੀ ਵਾਲੀ ਸਬਜ਼ੀ ਨੇ, ਮਸ਼ਰੂਮ ਨਹੀਂ ਬਣਾਉਣੇ ਯਾਰ।
ਆਲੂ ਮਟਰ।
ਛੋਲੇ ਦੇ ਦੋ।
ਹਾਏ ਹਾਏ, ਮੈਂ ਨਹੀਂ ਖਾਣੇ ਛੋਲੇ। ਆਲੂ ਮਟਰ, ਆਲੂ ਮਟਰ।
ਛੋਲੇ ਚਾਵਲ।
ਨਹੀਂ ਯਾਰ, ਮੈਨੂੰ ਤੈਨੂੰ ਪਤਾ ਛੋਲੇ ਮੈਨੂੰ ਪਸੰਦ ਨਹੀਂ ਹੈਗੇ।
ਕੱਲੇ ਆਲੂ ਮਟਰ।
ਆਲੂ ਮਟਰ ਨਾਲ ਚਾਵਲ।
ਬਣਾ ਲੈਂਦੇ ਆਲੂ ਮਟਰ।
ਚਲੋ ਠੀਕ ਆ ਫਿਰ, ਖਾ ਲਓ ਰੋਟੀ ਫਿਰ ਹੁਣ।
ਲਓ ਜੀ, ਪੌਣੇ ਦਸ ਹੋ ਚੱਲੇ ਆ ਤੇ ਇੱਧਰ ਮੈਡਮ ਜੀ ਰੋਟੀ ਰੋਟੀ ਖਾਧੀ ਨਹੀਂ ਤੇ ਇੱਧਰ ਮੈਡਮ ਜੀ ਗਈ ਆ ਸੋ। ਸਾਡਾ ਸਾਰਾ ਕੰਮ ਹੋ ਗਿਆ ਆ ਤੇ ਅਸੀਂ ਕਿਚਨ ਵੀ ਸਾਫ਼ ਕਰ ਲਈ ਆ। ਚਲੋ ਜੀ, ਕਿਚਨ ਵੀ ਇੱਕਦਮ ਕਰ ਦਿੱਤੀ ਆ ਵਧੀਆ ਸਾਫ਼ ਸੁਥਰਾ ਕਰਕੇ ਇੱਕ ਵਾਰੀ। ਹੁਣ ਬਸ ਅਸੀਂ ਕੰਮ ਤੋਂ ਹੋ ਗਏ ਆ ਫ੍ਰੀ। ਚਲੋ, ਇਹਦੇ ਪਾਪਾ ਹਲੇ ਤੱਕ ਆਏ ਨਹੀਂ ਹੈਗੇ ਤੇ ਚਲੋ ਫਿਰ ਮਿਲਦੇ ਆ ਤੁਹਾਨੂੰ ਆਇਆਂ ਤੇ ਤੇ ਦੇਖਦੇ ਆ ਕਦੋਂ ਕੁ ਆਉਂਦੇ ਆ। ਤੇ ਇਹ ਮੈਡਮ ਜੀ ਸੋ ਗਈ ਆ। ਚਲੋ ਮਿਲਦੇ ਆ ਫਿਰ।
ਪੌਣੇ ਗਿਆਰਾਂ ਹੋ ਗਏ ਤੇ ਬਹੁਤ ਲੇਟ ਹੋ ਗਿਆ ਮੈਂ ਅੱਜ।
ਤੁਸੀਂ ਅੱਜ ਬਹੁਤ ਲੇਟ ਆਏ ਆ ਨਾ, ਟਾਈਮ ਲੱਗ ਗਿਆ ਉੱਥੇ।
ਹਾਂ, ਬਹੁਤ ਜ਼ਿਆਦਾ ਟਾਈਮ ਲੱਗ ਗਿਆ ਸੀ।
ਹਾਂ।
ਉਹ ਕਿਸੇ ਨੂੰ ਮਿਲਣ ਚੱਲ ਗਏ ਮੁੜ ਕੇ।
ਹੂੰ।
ਤੇ ਚਲੋ ਹੁਣ ਸਾਰੇ ਜਣੇ ਸੋ ਗਏ ਆ।
ਹੂੰ, ਚਲੋ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਹਾਂ ਹਾਂ, ਚਲੋ ਲਾਈਟਾਂ ਲੂਟਾਂ ਬੰਦ ਕਰੋ, ਸੋਈਏ।
ਹੂੰ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.